ਆਲੀਸ਼ਾਨ ਬਿਲਡਿੰਗਾਂ, ਟਾਵਰ, ਵਿਕਸਿਤ ਦੇਸ਼ ਕੈਨੇਡਾ ਏ। ਚੌੜੀਆਂ ਸੜਕਾਂ, ਸੁੱਖ ਸਮਰਿੱਧੀਆਂ, ਰਕਬਾ ਦੂਰ ਦਰੇਡਾ ਏ। ਆਈਲੈਟਸ ਅੰਗਰੇਜ਼ੀ ਭਾਸ਼ਾ ਜੇ ਨਹੀਂ ਪੜ੍ਹਨੀ ਆਉਂਦੀ, ਕਾਮਯਾਬ ਨਹੀਂ ਇੱਥੇ ਕੋਈ ਗੱਭਰੂ ਬੁੱਢ ਬਲੇਡਾ ਏ। ਕਦਰ ਵਕਤ ਦੀ ਅਤੀ ਜ਼ਰੂਰੀ, ਪੇਸ਼ੀ ਜਿਵੇਂ ਕਚਹਿਰੀ ਦੀ। ਕਦਰ ਵਕਤ ਦੀ ਅਤੀ ਜ਼ਰੂਰੀ, ਪੇਸ਼ੀ ਜਿਵੇਂ ਕਚਹਿਰੀ ਦੀ। ਸੁੱਖ ਦੀ ਨੀਂਦ ਨਾ ਤਾਜ਼ਾ ਖਾਣਾ, ਐਸ਼ ਆਰਾਮ ਪਰੇਡਾ ਏ। ਮਿੱਠੀ ਜੇਲ੍ਹ ਕੈਨੇਡਾ ਅੰਦਰ ਕੈਦੀ ਵੇਖੇ ਲੋਕੀ, ਚਾਦਰ ਵੇਖ ਕੇ ਪੈਰ ਪਸਾਰਿਆ, ਫਿਰ ਨਾ ਲੱਗਦਾ ਠੇਡਾ ਏ। ਮਹਿਕ ਡਾਲਰਾਂ ਦੀ ਖਿੱਚ ਬੰਨ੍ਹਦੀ, ਦੌੜ 'ਚ ਹਰ ਕੋਈ ਸ਼ਾਮਲ, ਜਿਗਰੀ ਰਿਸ਼ਤੇ ਫਿੱਕੇ ਲੱਗਦੇ, ਕੈਨੇਡਾ ਖੂਬ ਛਲੇਡਾ ਏ। ਨਹੀਂ ਲੱਗਦੇ ਰੁੱਖਾਂ ਨੂੰ ਡਾਲਰ, ਕੋਈ ਭੁਲੇਖਾ ਖਾਵੇ ਨਾ। ਕੰਮ ਮਿਲੇ ਤਾਂ ਸੌਖਾ ਜੀਵਨ, ਨਹੀਂ ਤਾਂ ਟੇਢਾ ਮੇਢਾ ਏ। ਦੂਰ ਦੇ ਢੋਲ ਸੁਹਾਣੇ ਇੱਥੇ, ਕੋਈ ਗਰੀਬ ਨੂੰ ਪੁੱਛਦਾ ਨਹੀਂ। ਬੇਰੁਜ਼ਗਾਰੀ ਨਿਰੀ ਖੁਆਰੀ, ਭਾਵੇਂ ਰੁਤਬਾ ਕੇਡਾ ਏ। ਸੁੰਦਰ ਵਾਤਾਵਰਨ ਸ਼ਾਂਤੀ, ਹਰ ਕੋਈ ਇੱਥੇ ਫੰਨੇ ਖਾਂ। ਪੈਸੇ ਸੰਗ ਸਰਦਾਰੀ ਮੁਕਤਾ, ਹਰ ਕੋਈ ਇੱਕੋ ਜਿੱਡਾ ਏ। ਪੈਸੇ ਸੰਗ ਸਰਦਾਰੀ ਮੁਕਤਾ, ਹਰ ਕੋਈ ਇੱਕੋ ਜਿੱਡਾ ਏ। ਧੰਨਵਾਦ। 700 ਕਿਸਾਨਾਂ ਦੀ ਮੌਤ ਹੋ ਗਈ, ਭੁੱਖੇ ਤਿਹਾਏ ਭੁੰਜੇ ਸੌਂਦੇ ਰਹੇ। ਸਮੇਂ ਦੀ ਸਰਕਾਰ ਨੇ ਸੁਣਾਈ ਨਹੀਂ ਕੀਤੀ। ਸਿਆਲ ਵਿੱਚ ਕਹਿਰਾਂ ਦੀ ਸਰਦੀ ਵਿੱਚ ਕਿਸਾਨਾਂ ਤੇ ਠੰਡੇ ਪਾਣੀ ਦੀਆਂ ਤੋਪਾਂ ਚਲਾਈਆਂ ਗਈਆਂ। ਕਈਆਂ ਕਿਸਾਨਾਂ ਨੂੰ ਜੇਲ੍ਹਾਂ ਵਿੱਚ ਕੈਦ ਕੀਤਾ ਗਿਆ। Modi ਸਾਹਿਬ ਨੇ ਮਨ ਕੀ ਬਾਤ ਬਹੁਤ ਵਾਰ ਕੀਤੀ। 700 ਕਿਸਾਨਾਂ ਦੀ ਮੌਤ ਤੇ ਵੀ ਅਫਸੋਸ ਲਈ ਇੱਕ ਲਫ਼ਜ਼ ਵੀ ਨਹੀਂ ਕਿਹਾ। ਲੰਮਾ ਸਮਾਂ ਬਾਰਿਸ਼ ਨਾ ਹੋਣ ਕਰਕੇ ਅੰਨਦਾਣਾ ਪੈਦਾ ਨਾ ਹੋਇਆ। ਦੇਸ਼ ਵਿੱਚ ਕਾਲ ਪੈ ਗਿਆ। ਲੋਕ ਰੋਟੀ ਤੋਂ ਤੰਗ ਹੋ ਗਏ। ਮਹਾਰਾਜਾ Ranjit Singh ਨੇ ਪਿੰਡਾਂ ਸ਼ਹਿਰਾਂ ਵਿੱਚ ਹੋਕਾ ਫਿਰਾਇਆ। ਲਾਹੌਰ ਦਰਬਾਰ ਵਿੱਚੋਂ ਅੰਨ ਭੰਡਾਰ ਖੁੱਲ੍ਹ ਗਿਆ ਹੈ, ਮੁਫਤੀ ਦਾਣੇ ਰਾਸ਼ਨ ਲੈ ਜਾਵੋ। ਕੇਵਲ ਇੱਕ ਖੁਦਾ ਨੂੰ ਮੰਨਣ ਦੇ ਹੁਕਮ ਦਿੰਦੇ ਸਨ। ਬੁੱਤ ਘਾੜਿਆਂ ਦੇ ਬੁੱਤਾਂ ਦੀ ਵਿਕਰੀ ਘਟ ਗਈ। ਮੂਰਤੀਆਂ ਦੀ ਵਿਕਰੀ ਦਾ ਟੈਕਸ ਸਰਕਾਰੀ ਖਜ਼ਾਨੇ ਵਿੱਚ ਜਾਂਦਾ ਸੀ। ਰੂਮ ਦੇ ਬਾਦਸ਼ਾਹ ਕੈਸਰ ਕੋਲ ਸ਼ਿਕਾਇਤ ਲਾਈ ਗਈ, ਹਜ਼ਰਤ ਈਸਾ ਜੀ ਸਰਕਾਰ ਦੇ ਖਿਲਾਫ ਪ੍ਰਚਾਰ ਕਰਦੇ ਹਨ, ਬੁੱਤ ਪੂਜਾ ਛੱਡ ਕੇ ਖੁਦਾ ਨੂੰ ਮੰਨੋ। ਹਜ਼ਰਤ ਈਸਾ ਜੀ ਨੂੰ ਕੈਦ ਕਰਨ ਦਾ ਹੁਕਮ ਦਿੱਤਾ ਗਿਆ। ਹਜ਼ਰਤ ਈਸਾ ਜੀ ਦੇ ਨਾਲ 11 ਚੇਲੇ ਹੋਰ ਸਨ, ਜਿਨ੍ਹਾਂ ਦੀ ਸ਼ਕਲ ਸੂਰਤ ਹਜ਼ਰਤਾਂ ਨਾਲ ਮਿਲਦੀ ਸੀ। ਪੁਲਿਸ ਨੂੰ ਪਤਾ ਨਹੀਂ ਸੀ ਲੱਗ ਰਿਹਾ ਕਿ ਅਸਲੀ ਈਸਾ ਜੀ ਕੌਣ ਹਨ। ਪੰਡਤਾਂ ਦੇ ਫੈਲਾਏ ਇਸ ਅੰਧ ਵਿਸ਼ਵਾਸ ਨੇ ਲੋਕਾਂ ਨੂੰ ਬੁਜ਼ਦਿਲ, ਬੇਗੈਰਤ, ਨਕਾਰਾ ਕਰ ਦਿੱਤਾ। ਭੋਲੇ ਲੋਕਾਂ ਮੰਨ ਲਿਆ, ਮੂਰਤੀ ਪੂਜਾ ਨਾਲ ਦੇਵੀ ਦੇਵਤੇ ਪ੍ਰਸੰਨ ਹੁੰਦੇ ਹਨ, ਸੰਕਟ ਸਮੇਂ ਸਾਡੀ ਰੱਖਿਆ ਕਰਨਗੇ। ਪਰ ਰੱਬ ਤਾਂ ਉਹਨਾਂ ਦੀ ਰੱਖਿਆ ਕਰਦਾ ਹੈ ਜੋ ਆਪਣੀ ਰੱਖਿਆ ਆਪ ਕਰਦੇ ਹਨ।
ਤੁਸੀਂ ਵੇਖ ਰਹੇ ਹੋ Punjab 24/7 ਤੇ ਪ੍ਰੋਗਰਾਮ ਅਸੀਂ ਲੈ ਕੇ ਹਾਜ਼ਰ ਹੋਏ ਹਾਂ ਜੀ ਧਰਮ ਅਤੇ ਸਮਾਜ। ਧਰਮ, ਸਿੱਖ ਧਰਮ, ਖਾਸ ਕਰਕੇ ਸਿੱਖ ਧਰਮ ਜਿਹੜਾ ਉਹ ਜੀਵਨ ਸ਼ੈਲੀ ਦਾ ਇੱਕ ਧਰਮ ਹੈ, ਜਿਹਦੇ ਵਿੱਚ ਮਨੁੱਖ ਨੂੰ ਕੰਮ ਕਰਨ ਦੇ ਨਾਲ ਨਾਲ ਗੁਰੂ ਸਾਹਿਬਾਂ ਨੇ ਹਦਾਇਤਾਂ ਕੀਤੀਆਂ ਨੇ ਕਿ ਸਿਰਫ ਅਧਿਆਤਮਵਾਦ ਜਿਹੜਾ ਉਹ ਹੀ ਸਾਡਾ ਇਸ਼ੂ ਨਹੀਂ ਆ, ਸਾਡਾ ਇਸ਼ੂ ਹੈ ਚੰਗਾ ਜੀਵਨ ਜੀਣਾ। ਤੇ ਸਿੱਖ ਧਰਮ ਦੇ ਜਿੰਨੇ ਪੈਰੋਕਾਰ ਨੇ, ਜਿੰਨੀਆਂ ਸੰਪਰਦਾਵਾਂ ਨੇ, ਉਹਦੇ ਵਿੱਚ ਸਭ ਤੋਂ ਵੱਧ ਇਸ ਗੱਲ ਤੇ ਜ਼ੋਰ ਦਿੱਤਾ ਜਾਂਦਾ ਹੈ ਕਿ ਸਾਫ਼ ਸੁਥਰਾ ਜੀਵਨ ਜਿਹੜਾ ਉਹ ਮਨੁੱਖ ਜੀਵੇ, ਕਿਰਤ ਕਰੇ, ਮਿਹਨਤ ਕਰੇ, ਵੰਡ ਕੇ ਛਕੇ। ਤੇ ਇਸੇ ਤਰ੍ਹਾਂ ਹੀ ਅੱਜ ਮੇਰੇ ਨਾਲ ਨੇ ਸਿੱਖ ਪੰਥ ਦੀ ਇੱਕ ਬੜੀ ਗੌਰਵਮਈ ਸ਼ਾਖਾ ਕਹਿ ਲਓ, ਸੰਪਰਦਾਇ ਕਹਿ ਲਓ, ਨਾਮਧਾਰੀ ਸੰਪਰਦਾਇ, ਜਿਹਦਾ ਆਪਣਾ ਇਤਿਹਾਸ ਹੈ, ਬੜਾ ਵੱਡਾ ਕੁਰਬਾਨੀਆਂ ਭਰਿਆ ਇਤਿਹਾਸ ਹੈ। ਤੇ ਜਦੋਂ ਆਪਾਂ ਨਾਮਧਾਰੀ ਸੰਪਰਦਾਇ ਦੇ ਪਿਛੋਕੜ ਵੱਲ ਨਿਗਾਹ ਮਾਰ ਕੇ ਵੇਖਦੇ ਹਾਂ ਤਾਂ ਫਿਰ ਭਾਵੇਂ ਦੇਸ਼ ਦੀ ਆਜ਼ਾਦੀ ਦੀ ਲੜਾਈ ਦਾ ਯੁੱਧ ਹੋਵੇ ਜਾਂ ਕੋਈ ਹੋਰ ਲੋਕ ਭਲਾਈ ਦੇ ਕੰਮ, ਸਤਿਗੁਰੂ ਰਾਮ ਸਿੰਘ ਦੇ ਵੇਲਿਆਂ ਤੋਂ ਹੀ ਇਸ ਸੰਪਰਦਾਇ ਨੇ ਬਹੁਤ ਵੱਡਾ ਕੰਮ ਜਿਹੜਾ ਉਹ ਕੀਤਾ। ਇੱਥੋਂ ਤੱਕ ਕਿ ਇੱਕ ਪਾਸੇ ਦੇਸ਼ ਵਿੱਚ ਆਜ਼ਾਦੀ ਦਾ ਅੰਦੋਲਨ ਚੱਲ ਰਿਹਾ ਸੀ, ਨਾਮ ਮਿਲਵਰਤਨ ਲਹਿਰ ਚੱਲ ਰਹੀ ਸੀ, ਦੂਜੇ ਪਾਸੇ ਗੌਰਮੈਂਟ ਦੇ ਬਰਾਬਰ ਆਪਣਾ ਪੈਰਲਲ ਡਾਕ ਵਾਲਾ ਵਿਧਾਨ ਪੈਦਾ ਕਰਨਾ ਔਰ ਚੈਲੰਜ ਕਰਨਾ ਉਸ ਸਰਕਾਰ ਨੂੰ, ਗੋਰਿਆਂ ਨੂੰ ਦੇਸ਼ ਚੋਂ ਕੱਢਣ ਲਈ ਮਜਬੂਰ ਕਰਨ ਦੇ ਵਿੱਚ ਇਹ ਸੰਪਰਦਾਇ ਦਾ ਵੀ ਬਹੁਤ ਵੱਡਾ ਹੱਥ ਹੈ। ਤੇ ਮਲੇਰਕੋਟਲੇ ਵਾਲੀ ਘਟਨਾ ਮੇਰੇ ਖਿਆਲ ਸਾਡੇ ਕਿਸੇ ਵੀ ਭਾਰਤ ਵਾਸੀ ਨੂੰ ਭੁੱਲੀ ਹੋਈ ਨਹੀਂ, ਜਦੋਂ ਉੱਥੇ ਨਾਮਧਾਰੀ ਯੋਧਿਆਂ ਨੂੰ ਤੋਪਾਂ ਨਾਲ ਉਡਾਇਆ ਗਿਆ ਤੇ ਇੱਥੋਂ ਤੱਕ ਕਿਹਾ ਗਿਆ ਕਿ ਇੱਕ ਛੋਟਾ ਬੱਚਾ ਜਿਹੜਾ ਉਹ ਤੋਪ ਦੇ ਗੋਲੇ ਦੀ ਮਾਰ 'ਚ ਨਹੀਂ ਸੀ ਆਉਂਦਾ ਤੇ ਉਹਨੂੰ ਕਿਹਾ ਇਹਨੂੰ ਛੱਡ ਦਿੱਤਾ ਜਾਵੇ, ਉਹਨੇ ਕਿਹਾ ਨਹੀਂ, ਮੇਰੇ ਥੱਲੇ ਕੋਈ ਚੀਜ਼ ਰੱਖ ਦਿਓ, ਮੈਂ ਇਹਨਾਂ ਨਾਲ ਸ਼ਹੀਦ ਹੋਣਾ ਚਾਹੁੰਦਾ। ਐਡੀ ਸ਼ਹੀਦਾਂ ਵਾਲੀ ਇਹ ਸਾਡੀ ਸੰਪਰਦਾਇ ਜੀ, ਜਿੱਥੇ ਅਸੀਂ ਮਾਣ ਕਰ ਸਕਦੇ ਹਾਂ। ਤੇ ਉਹ ਸੰਪਰਦਾਇ ਤੋਂ ਅੱਜ ਸਾਡੇ ਨਾਲ ਜਥੇਦਾਰ ਜੋਗਿੰਦਰ ਸਿੰਘ ਜੀ ਮੁਕਤਾ, ਜਿਹੜੇ ਖੁਦ ਲਿਖਾਰੀ ਨੇ, ਪੋਇਟ ਨੇ, ਬਹੁਤ ਸਾਰੀਆਂ ਕਿਤਾਬਾਂ ਲਿਖੀਆਂ, ਤੇ ਉਹਨਾਂ ਨਾਲ ਅੱਜ ਵਿਚਾਰ ਵਟਾਂਦਰਾ ਕਰਨ ਦਾ ਸਾਨੂੰ ਮੌਕਾ ਮਿਲਿਆ। ਸਭ ਤੋਂ ਪਹਿਲਾਂ ਅਸੀਂ ਆਪਣੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਪ੍ਰੋਗਰਾਮ ਤੇ ਨਾਲ ਦੀ ਨਾਲ ਹੀ ਜਥੇਦਾਰ ਜੋਗਿੰਦਰ ਸਿੰਘ ਮੁਕਤਾ ਹਰਾਂ ਨੂੰ ਜੀ ਆਇਆਂ ਕਹਿੰਦੇ ਜੀ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਮੈਂ ਦੱਸ ਰਿਹਾ ਜੀ, ਸਿੱਖ ਧਰਮ ਦੀ ਦੂਜੇ ਧਰਮਾਂ ਨਾਲੋਂ ਵਿਲੱਖਣਤਾ ਇਹ ਆ ਕਿ ਅਸੀਂ ਪਹਿਲ ਕਿਰਤ ਨੂੰ ਦਿੰਦੇ ਹਾਂ ਤੇ ਸਾਡਾ ਉਦੇਸ਼ ਹੈ ਕਿਰਤ ਕਰੋ ਤੇ ਵੰਡ ਛਕੋ ਤੇ ਨਾਮ ਵੀ ਜਪੋ ਨਾਲ, ਹਨਾ।
ਹਾਂਜੀ, ਠੀਕ, ਹਾਂਜੀ
ਕਿਰਤ ਕਰਨ ਨੂੰ ਸਭ ਤੋਂ ਪਹਿਲੇ ਰੱਖਿਆ ਸਾਡੇ ਗੁਰੂ ਸਾਹਿਬਾਂ ਨੇ। ਤੇ ਸਾਡਾ ਵਿਸ਼ਾ ਅੱਜ ਦਾ ਹੈ ਕਿ ਭਾਰਤ ਵਿੱਚ ਗਰੀਬੀ ਦੇ ਕਾਰਨ ਕੀ ਆ, ਭੁੱਖਮਰੀ ਹੈ ਕਿਉਂ? ਇਹ ਤੇ ਆਪਾਂ ਤੁਹਾਡੇ ਨਾਲ ਵਿਸਥਾਰ 'ਚ ਚਰਚਾ ਕਰਾਂਗੇ। ਉੱਦਾਂ ਸੰਖੇਪ 'ਚ ਕਹਿਣਾ ਹੋਵੇ ਤੇ ਇਹਦੇ ਪਿੱਛੇ ਸਿਆਸਤ ਨੂੰ ਅਸੀਂ ਦੋਸ਼ੀ ਠਹਿਰਾ ਦਿੰਦੇ ਹਾਂ, ਪਰ ਇਹ ਤੋਂ ਵੀ ਅੱਗੇ ਬਹੁਤ ਸਾਰੇ ਨੁਕਤੇ ਹੁੰਦੇ ਨੇ ਜਿਹੜੇ ਸਾਨੂੰ ਮੁਕਤਾ ਜੀ ਸਮਝਾਉਣਗੇ। ਸਭ ਤੋਂ ਪਹਿਲਾਂ ਤਾਂ ਆਪਣੇ ਵਿਸ਼ੇ ਤੇ ਮੈਂ ਤੁਹਾਨੂੰ ਸਵਾਲ ਕਰਦਾ ਜੀ। ਸਭ ਤੋਂ ਪਹਿਲਾਂ ਤੁਸੀਂ ਤੁਹਾਡੇ ਨਜ਼ਰੀਏ 'ਚ ਗਰੀਬੀ ਤੇ ਭੁੱਖਮਰੀ ਭਾਰਤ ਵਿੱਚ ਕਿਉਂ? ਇੰਨੇ ਧਰਮ, ਐਦਾਂ ਆਪਾਂ ਰੱਬ ਨੂੰ ਮੰਨਣ ਵਾਲੇ ਲੋਕ, ਜਗ੍ਹਾ ਜਗ੍ਹਾ ਪੂਜਾ ਪਾਠ, ਬਹੁਤ ਹਵਨ, ਅਖੰਡ ਪਾਠ ਸਾਹਿਬ, ਕੀਰਤਨ, ਰੈਣ ਸਬਾਈ, ਬਹੁਤ ਕੁਝ ਕਰਦੇ ਅਸੀਂ।
ਹਾਂਜੀ।
ਜਿਹੜੇ ਨਹੀਂ ਵੀ ਕਰਦੇ ਉਹ ਸਾਡੇ ਨਾਲੋਂ ਸੌਖੇ, ਤੇ ਸਾਡਾ ਉਹ ਖਿੱਤਾ ਭੁੱਖਮਰੀ ਗਰੀਬੀ ਦਾ ਸ਼ਿਕਾਰ ਕਿਉਂ? ਤੁਹਾਡੀ ਨਜ਼ਰ 'ਚ ਕੀ ਕਾਰਨ ਨੇ?
ਕਾਰਨ ਜੇ ਭਾਰਤ ਦਾ ਪ੍ਰਾਚੀਨ ਇਤਿਹਾਸ ਪੜ੍ਹ ਕੇ ਵਿਚਾਰ ਕੇ ਵੇਖਿਆ ਜਾਏ ਤਾਂ ਭਾਰਤ ਨੂੰ ਸੋਨੇ ਦੀ ਚਿੜੀਆ ਕਿਹਾ ਜਾਂਦਾ ਸੀ, ਪਰ ਭਾਰਤ ਦੀ ਗਰੀਬੀ ਦੇ ਕੁਝ ਐਸੇ ਕਾਰਨ ਹਨ ਜਿਨ੍ਹਾਂ ਕਰਕੇ ਭਾਰਤ ਵਿੱਚ ਗਰੀਬੀ, ਭੁੱਖਮਰੀ, ਅਜੋਕੇ ਸਮੇਂ ਵਿੱਚ ਵੀ ਲੋਕ ਗਰੀਬੀ ਦੀ ਮਾਰ ਝੱਲ ਰਹੇ ਹਨ। ਗਰੀਬੀ ਤੇ ਅਮੀਰੀ ਵੰਡ ਵਿਤਕਰਾ ਲੰਮੇ ਸਮੇਂ ਤੋਂ ਚੱਲਿਆ ਆ ਰਿਹਾ ਹੈ। ਖੱਤਰੀ, ਬ੍ਰਾਹਮਣ, ਸੂਦ, ਵੈਸ ਚਾਰ ਜਾਤੀਆਂ ਵਿੱਚ ਸਮਾਜ ਨੂੰ ਵੰਡਿਆ ਗਿਆ। ਖੱਤਰੀ, ਬ੍ਰਾਹਮਣ ਦੋ ਹੀ ਸਵਰਨ ਜਾਤੀਆਂ ਸਨ। ਖੱਤਰੀਆਂ ਦਾ ਕੰਮ ਸੀ ਰੱਖਿਆ ਕਰਨੀ, ਤਲਵਾਰ ਚਲਾਣੀ। ਵਿੱਦਿਆ ਪੜ੍ਹਨ ਦਾ ਕੇਵਲ ਬ੍ਰਾਹਮਣਾਂ ਨੂੰ ਹੱਕ ਸੀ। ਵੈਸ਼ਾਂ ਦੇ ਜੁੰਮੇ ਖੇਤੀ ਕਰਨੀ, ਅਨਾਜ ਪੈਦਾ ਕਰਨਾ। ਭਾਈ ਕਾਹਨ ਸਿੰਘ ਨਾਭਾ ਜੀ ਦੇ ਲਿਖੇ ਮਹਾਨ ਕੋਸ਼ ਚੋਂ ਪ੍ਰੂਫ ਮਿਲਦਾ ਹੈ। ਸਵਰਨ ਜਾਤੀਆਂ ਤੋਂ ਬਿਨਾਂ ਹੋਰ ਜਿੰਨੀਆਂ ਵੀ ਜਾਤੀਆਂ ਸਨ, ਤਰਖਾਣ, ਲੁਹਾਰ, ਘੁਮਿਆਰ, ਨਾਈ, ਛੀਂਬੇ, ਜੱਟ, ਜੁਲਾਹੇ, ਸਭ ਨੂੰ ਸ਼ੂਦਰ ਕਹਿ ਕੇ ਦੁਰਕਾਰਿਆ ਜਾਂਦਾ ਸੀ। ਸ਼੍ਰੋਮਣੀ ਭਗਤ ਕਬੀਰ ਜੀ ਦੀ ਬਾਣੀ ਵਿੱਚੋਂ ਕੋਈ ਸੰਕੇਤ ਮਿਲਦੇ ਹਨ ਕਿ ਉਦੋਂ ਹੀ ਵਿਵਾਦ ਚੱਲਦਾ ਹੋਵੇਗਾ, ਜਿਸ ਕਰਕੇ ਉਹਨਾਂ ਨੇ ਆਪਣੀ ਬਾਣੀ 'ਚ ਇਹ ਪੰਕਤੀਆਂ ਦਰਜ ਕੀਤੀਆਂ ਹਨ। ਕਹੋ ਰੇ ਪੰਡਤ ਬਾਹਮਣ ਕਬ ਕੇ ਹੋਏ, ਬਾਹਮਣ ਕਹਿ ਕੇ ਜਨਮ ਮਤ ਖੋਏ। ਜੋ ਤੋ ਬ੍ਰਾਹਮਣ ਬ੍ਰਾਹਮਣੀ ਜਾਇਆ, ਤੋ ਆਨ ਬਾਟ ਕਾਹੇ ਨਹੀਂ ਆਇਆ। ਤੁਮ ਕਤ ਬ੍ਰਾਹਮਣ ਹਮ ਕਤ ਸੂਦ, ਹਮ ਕਤ ਲੋਹੂ ਤੁਮ ਕਤ ਦੂਧ। ਇਸੇ ਤਰ੍ਹਾਂ ਦੇ ਵੰਡ ਵਿਤਕਰੇ, ਊਚ ਨੀਚ ਵੰਡ ਵਿਤਕਰੇ ਬਾਰੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਗੁਰਬਾਣੀ ਵਿੱਚੋਂ ਹੀ ਪ੍ਰਮਾਣ ਮਿਲਦੇ ਹਨ। ਉਹ ਕਹਿੰਦੇ ਹਨ, ਨੀਚਾ ਅੰਦਰ ਨੀਚ ਜਾਤ ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ ਵੱਡਿਆਂ ਤੋਂ ਕਿਆ ਰੀਸ। ਛੁਆਛੂਤ ਗਰੀਬੀ ਦਾ ਮੁੱਢ ਬਣ ਗਈ। ਦੂਜਾ ਕਾਰਨ ਅਨਪੜ੍ਹਤਾ ਸੀ, ਕਿਉਂਕਿ ਲੋਕ ਪੜ੍ਹੇ ਨਹੀਂ ਸਨ, ਪੋਟਿਆਂ ਤੇ 20 ਤੋਂ ਅੱਗੇ ਗਿਣਨ ਨਹੀਂ ਹਨ ਜਾਣਦੇ। ਖੱਤਰੀ ਤੇ ਬ੍ਰਾਹਮਣ ਜੋ ਹੁਕਮ ਕਰਦੇ ਹਨ ਉਹ ਰੱਬੀ ਫਰਮਾਨ ਮੰਨਿਆ ਜਾਂਦਾ ਸੀ। 15ਵੀਂ ਸਦੀ ਦੇ ਜ਼ਮਾਨੇ ਦੇ ਲੋਕਾਂ ਬਾਰੇ ਇੱਕ ਉਰਦੂ ਦਾ ਸ਼ਾਇਰ ਆਪਣੀ ਕਵਿਤਾ 'ਚ ਇਉਂ ਜ਼ਿਕਰ ਕਰਦਾ ਹੈ, ਉਸ ਜ਼ਮਾਨੇ ਦੀ ਤਸਵੀਰ ਖਿੱਚਦਾ ਹੈ। ਜ਼ਮਾਨੇ ਮੇਂ ਉਸ ਵਕਤ ਅੰਧੇਰ ਥਾ, ਹਿੰਦ ਮੇਂ ਨਾ ਥਾ ਰੋਸ਼ਨੀ ਕਾ ਪਤਾ, ਨਾ ਸੀਰਜਾ ਬੰਦੀ ਨਾ ਤਰਤੀਬ ਥੀ, ਨਾ ਇਨਸਾਨੀਅਤ ਥੀ ਨਾ ਤਹਿਜ਼ੀਬ ਥੀ। ਬਜ਼ਾਹਿਰ ਅਗਰਚੇ ਉਹ ਇਨਸਾਨ ਥੇ, ਹਕੀਕਤ ਮੇਂ ਲੇਕਿਨ ਉਹ ਹੈਵਾਨ ਥੇ, ਡੰਗਰਾਂ ਵਰਗੇ ਕਹੇ ਉਹਨਾਂ ਨੇ। ਬੁੱਤੋਂ ਕੀ ਪ੍ਰਸਤ ਕਾ ਉਹ ਜ਼ੋਰ ਥਾ ਕਿ ਹਰ ਕਾ ਥਾ ਖੁਦਾ ਇੱਕ ਜੁਦਾ। ਕੀਆ ਕਤਲ ਲੜਕੀ ਜਾਂ ਪੈਦਾ ਹੋਈ, ਜਹਾਲਤ ਕੀ ਬਸ ਇੰਤਹਾ ਹੋ ਗਈ। ਸਮਾਜ ਨੂੰ ਮੂਰਤੀ ਪੂਜਾ, ਅੰਧ ਵਿਸ਼ਵਾਸੀ ਪ੍ਰੋਹਤ ਜਮਾਤ ਦੀ ਦੇਣ ਸੀ। ਲੋਕਾਂ ਆਪੋ ਆਪਣੇ ਘਰਾਂ ਵਿੱਚ ਪੱਥਰ ਦੀਆਂ ਮੂਰਤੀਆਂ ਦੀ ਪੂਜਾ ਕਰਦੇ ਸਨ। ਜਦੋਂ ਕਿਸੇ ਰੱਬ ਦਾ ਲੱਤ, ਬਾਂਹ, ਨੱਕ, ਕੰਨ ਟੁੱਟ ਜਾਂਦਾ ਸੀ, ਬਾਹਰ ਸੁੱਟ ਕੇ ਬਾਜ਼ਾਰ ਵਿੱਚੋਂ ਹੋਰ ਮੂਰਤੀ ਖਰੀਦ ਕੇ ਲੋਕ ਲੈ ਆਉਂਦੇ ਸਨ। ਇਤਿਹਾਸ ਵਿੱਚੋਂ ਹਜ਼ਰਤ ਈਸਾ ਜੀ ਬਾਰੇ ਵੀ ਪ੍ਰਮਾਣ ਮਿਲਦਾ ਹੈ, ਇਸ ਗੱਲ ਦੀ ਪੁਸ਼ਟੀ ਕਰਦੇ ਹਨ। ਹਜ਼ਰਤ ਈਸਾ ਜੀ ਯਰੂਸ਼ਲਮ ਦੇ ਲੋਕਾਂ ਨੂੰ ਖੁਦਾ ਦੀ ਪੂਜਾ ਕਰਨ ਲਈ ਉਪਦੇਸ਼ ਦਿੰਦੇ ਸਨ, ਪੱਥਰ ਦੀਆਂ ਮੂਰਤੀਆਂ ਦੀ ਪੂਜਾ ਕਰਨ ਤੋਂ ਰੋਕਦੇ ਸਨ।
ਕੇਵਲ ਇੱਕ ਖੁਦਾ ਨੂੰ ਮੰਨਣ ਦੇ ਹੁਕਮ ਦਿੰਦੇ ਸਨ। ਬੁੱਤ ਘਾੜਿਆਂ ਦੇ ਬੁੱਤਾਂ ਦੀ ਵਿਕਰੀ ਘਟ ਗਈ। ਮੂਰਤੀਆਂ ਦੀ ਵਿਕਰੀ ਦਾ ਟੈਕਸ ਸਰਕਾਰੀ ਖਜ਼ਾਨੇ ਵਿੱਚ ਜਾਂਦਾ ਸੀ। ਰੂਮ ਦੇ ਬਾਦਸ਼ਾਹ ਕੈਸਰ ਕੋਲ ਸ਼ਿਕਾਇਤ ਲਾਈ ਗਈ, ਹਜ਼ਰਤ ਈਸਾ ਜੀ ਸਰਕਾਰ ਦੇ ਖਿਲਾਫ ਪ੍ਰਚਾਰ ਕਰਦੇ ਹਨ, ਬੁੱਤ ਪੂਜਾ ਛੱਡ ਕੇ ਖੁਦਾ ਨੂੰ ਮੰਨੋ। ਹਜ਼ਰਤ ਈਸਾ ਜੀ ਨੂੰ ਕੈਦ ਕਰਨ ਦਾ ਹੁਕਮ ਦਿੱਤਾ ਗਿਆ। ਹਜ਼ਰਤ ਈਸਾ ਜੀ ਦੇ ਨਾਲ 11 ਚੇਲੇ ਹੋਰ ਸਨ, ਜਿਨ੍ਹਾਂ ਦੀ ਸ਼ਕਲ ਸੂਰਤ ਹਜ਼ਰਤਾਂ ਨਾਲ ਮਿਲਦੀ ਸੀ। ਪੁਲਿਸ ਨੂੰ ਪਤਾ ਨਹੀਂ ਸੀ ਲੱਗ ਰਿਹਾ ਕਿ ਅਸਲੀ ਈਸਾ ਜੀ ਕੌਣ ਹਨ। ਉਹਨਾਂ ਦੇ ਚੇਲੇ ਪਿਤਰਸ ਨੇ ਪੈਸੇ ਲੈ ਕੇ ਭੇਤ ਦੇ ਦਿੱਤਾ ਤੇ ਕਿਹਾ, ਜਿਸ ਦਾ ਮੈਂ ਮੋਢਾ ਚੁੰਮਾਂਗਾ, ਬੋਸਾ ਲਵਾਂਗਾ, ਉਸ ਨੂੰ ਗ੍ਰਿਫਤਾਰ ਕਰ ਲਿਓ। ਸਮੇਂ ਦੀ ਸਰਕਾਰ ਨੇ ਈਸਾ ਜੀ ਨੂੰ ਤਸ਼ੱਦਦ ਕੀਤਾ। ਬੁੱਤ ਪੂਜਨ ਦੀ ਪ੍ਰਥਾ ਅੱਜ ਵੀ ਵੇਖਣ ਵਿੱਚ ਆਉਂਦੀ ਹੈ। ਉਸ ਸਮੇਂ ਸਰਕਾਰ ਨੇ ਹਜ਼ਰਤ ਈਸਾ ਜੀ ਦਾ ਲਿਹਾਜ਼ ਨਹੀਂ ਕੀਤਾ।
ਅੱਛਾ, ਮੈਂ ਤੁਹਾਨੂੰ ਇੱਥੇ ਰੋਕ ਕੇ ਥੋੜ੍ਹਾ ਜਿਹਾ ਆਪਾਂ ਜਨਰਲ ਗੱਲ ਕਰਦੇ ਹਾਂ। ਤੁਹਾਡੇ ਹੁਣ ਤੱਕ ਦੇ ਜਿਹੜੀ ਵਿਚਾਰ ਚਰਚਾ ਤੁਸੀਂ ਦੱਸੀ ਆ, ਉਹਦੇ ਵਿੱਚ ਗਰੀਬੀ ਦਾ ਇੱਕ ਪ੍ਰਮੁੱਖ ਕਾਰਨ ਦੱਸਿਆ ਹੈ ਕਿ ਜਿਹੜਾ ਵਰਨ ਵੰਡ ਸੀਗੀ।
ਅਨਪੜ੍ਹਤਾ, ਹਾਂ, ਵਰਨਵਾਦੀ।
ਪਹਿਲਾਂ ਤਾਂ ਵਰਨ ਵੰਡ ਤੇ ਆਈਏ ਆਪਾਂ। ਵਰਨ ਵੰਡ ਜਿਹੜਾ ਪਹਿਲਾ ਮੁੱਦਾ ਹੈ, ਜਿਹਦੇ ਵਿੱਚ ਸਮਾਜ ਨੂੰ ਕੁਝ ਹਿੱਸਿਆਂ 'ਚ ਵੰਡ ਦਿੱਤਾ ਗਿਆ।
ਹਾਂਜੀ
ਕੁਝ ਲੋਕ ਜਿਹੜੇ ਬ੍ਰਾਹਮਣ ਸੀਗੇ, ਉਹ ਆਪਣੇ ਆਪ ਨੂੰ ਉੱਚ ਜਾਤੀ ਦੱਸ ਕੇ ਦੂਜਿਆਂ ਨੂੰ ਰੱਬ ਦੇ ਪੈਰਾਂ 'ਚੋਂ, ਕਿਸੇ ਨੂੰ ਕਿਤੇ ਲੱਤਾਂ 'ਚੋਂ ਨਿਕਲਦਾ ਹੋਇਆ ਦੱਸ ਕੇ ਉਹਨਾਂ ਨੂੰ ਧੁਤਕਾਰਦੇ ਰਹੇ।
ਹਾਂਜੀ ਹਾਂਜੀ ਹਾਂਜੀ
ਇੱਕ ਕਾਰਨ ਵੱਡਾ ਤੇ ਤੁਸੀਂ ਇਹ ਕਿਹਾ।
ਹਾਂਜੀ ਹਾਂਜੀ
ਦੂਸਰਾ ਇਹਦੇ ਨਾਲ ਤੁਸੀਂ ਜੋੜ ਰਹੇ ਹੋ ਬੁੱਤ ਪ੍ਰਸਤੀ।
ਹਾਂਜੀ
ਬੁੱਤ ਪ੍ਰਸਤੀ ਦਾ ਵਿਰੋਧ ਮੇਰੇ ਖਿਆਲ ਹਿੰਦੂ ਧਰਮ ਤੋਂ ਇਲਾਵਾ ਸਾਰੇ ਹੀ ਧਰਮ ਕਰਦੇ ਨੇ। ਇਸਲਾਮ ਦੇ ਵਿੱਚ ਵੀ ਬੁੱਤ ਪ੍ਰਸਤੀ ਨੂੰ ਨਹੀਂ ਮੰਨਿਆ ਜਾਂਦਾ, ਕ੍ਰਿਸਚੈਨਿਟੀ ਦੇ ਵਿੱਚ ਨਹੀਂ ਮੰਨਿਆ ਜਾਂਦਾ, ਬੁੱਧ ਧਰਮ ਦੇ ਖੈਰ ਕਹਿੰਦੇ ਬਿਲਕੁਲ ਹੀ ਕਿਸੇ ਨੂੰ ਨਹੀਂ ਸੀ ਮੰਨਦਾ, ਤੇ ਸਿੱਖ ਧਰਮ ਵੀ।
ਹਾਂਜੀ
ਤੇ ਦੂਜਾ ਤੁਸੀਂ ਜ਼ਿਕਰ ਕੀਤਾ ਹੁਣ ਭਗਤ ਕਬੀਰ ਦਾ ਜਾਂ ਭਗਤੀ ਲਹਿਰ ਦਾ।
ਹਾਂਜੀ ਹਾਂਜੀ
ਕਿਹਾ ਇਹ ਜਾਂਦਾ ਹੈ ਕਿ ਜਿਹੜੀ ਭਗਤੀ ਲਹਿਰ ਆ, ਉਹ ਇੱਕ ਕਿਸਮ ਦਾ ਅੰਦੋਲਨ ਸੀਗਾ ਪੂਰਾ, ਜਿਹੜੀ ਇਹ ਸੈਟਅਪ ਸੀਗੀ ਬ੍ਰਾਹਮਣ ਦੀ ਫੈਲਾਈ ਹੋਈ ਉਹਦੇ ਖਿਲਾਫ, ਤੇ ਉਸੇ ਅੰਦੋਲਨ ਦਾ ਅਗਲਾ ਪੜਾਅ ਜਿਹੜਾ ਸੀਗਾ ਉਹ ਸਿੱਖ ਧਰਮ ਦਾ ਵਿਕਾਸ ਤੇ ਉਹਦੀ ਉਤਪਤੀ ਹੁੰਦੀ ਆ।
ਹਾਂਜੀ
ਸਿੱਖ ਧਰਮ ਵੀ ਉਹ ਭਗਤੀ ਲਹਿਰ ਦੇ ਪਾਏ ਪੂਰਨਿਆਂ ਤੇ ਕਿ ਅਸੀਂ ਊਚ ਨੀਚ ਨਹੀਂ ਮੰਨਦੇ, ਵਰਨ ਵੰਡ ਨੂੰ ਨਹੀਂ ਮੰਨਦੇ ਤੇ ਸਭ ਨੂੰ ਬਰਾਬਰ ਅਧਿਕਾਰ ਦੇਣਾ ਚਾਹੁੰਦੇ ਆ, ਤੇ ਨਾਲ ਦੀ ਨਾਲ ਹੀ ਜਿਹੜੀ ਮੂਰਤੀ ਪੂਜਾ ਆ ਉਹਦਾ ਵਿਰੋਧ ਕਰਦਾ ਸੀਗਾ।
ਹਾਂਜੀ
ਇੱਕ ਤੁਸੀਂ ਹੁਣ ਤੱਕ ਜਿਹੜੇ ਦੱਸੇ ਨੇ ਉਹ ਪੁਆਇੰਟ ਮੇਰੀ ਸਮਝ 'ਚ ਇਹ ਆਏ ਨੇ ਜੀ।
ਹਾਂਜੀ।
ਇਹ ਤੋਂ ਅੱਗੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਹੋਰ ਕਿਹੜੇ ਕਾਰਨ ਨੇ ਜਿਹਦੇ ਕਰਕੇ ਭਾਰਤ ਗਰੀਬੀ 'ਚ ਜਕੜਿਆ ਰਿਹਾ?
ਮੈਂ ਇਹ ਵੀ ਇੱਕ ਕਾਰਨ ਸਮਝਦਾ, ਪੰਡਤਾਂ ਦੇ ਫੈਲਾਏ ਇਸ ਅੰਧ ਵਿਸ਼ਵਾਸ ਨੇ ਲੋਕਾਂ ਨੂੰ ਬੁਜ਼ਦਿਲ, ਬੇਗੈਰਤ, ਨਕਾਰਾ ਕਰ ਦਿੱਤਾ। ਭੋਲੇ ਲੋਕਾਂ ਮੰਨ ਲਿਆ ਮੂਰਤੀ ਪੂਜਾ ਨਾਲ ਦੇਵੀ ਦੇਵਤੇ ਪ੍ਰਸੰਨ ਹੁੰਦੇ ਹਨ, ਸੰਕਟ ਸਮੇਂ ਸਾਡੀ ਰੱਖਿਆ ਕਰਨਗੇ। ਪਰ ਰੱਬ ਤਾਂ ਉਹਨਾਂ ਦੀ ਰੱਖਿਆ ਕਰਦਾ ਜੋ ਆਪਣੀ ਰੱਖਿਆ ਆਪ ਕਰਦੇ ਹਨ।
ਜੀ ਬਿਲਕੁਲ ਬਿਲਕੁਲ।
ਗਰੀਬੀ ਦਾ ਕਾਰਨ ਇਹ ਵੀ ਬਣਿਆ। ਨਾਦਰ ਸ਼ਾਹ, ਮਹਿਮੂਦ ਗਜਨੀ, ਮੁਹੰਮਦ ਗੌਰੀ, ਸ਼ੇਰ ਸ਼ਾਹ ਸੂਰੀ, ਅਹਿਮਦ ਸ਼ਾਹ ਅਬਦਾਲੀ ਵਰਗੇ ਜਰਵਾਣੇ ਜਾਬਰ ਹਿੰਦੂਆਂ ਦੀਆਂ ਬਹੁ ਬੇਟੀਆਂ ਧਨ ਮਾਲ ਲੁੱਟ ਕੇ ਲੈ ਜਾਂਦੇ। ਹਿੰਦੂ ਇਕੱਠੇ ਹੋ ਕੇ ਰੋ ਕੇ ਦੋ ਘੜੀਆਂ ਫਿਰ ਚੁੱਪ ਕਰ ਜਾਂਦੇ। ਅਹਿਮਦ ਸ਼ਾਹ ਅਬਦਾਲੀ ਨੇ ਤਾਂ 8 ਵਾਰ ਹਿੰਦੁਸਤਾਨ ਹਿੰਦੂਆਂ ਦੇ ਮੰਦਰਾਂ ਚੋਂ ਸੋਨੇ ਦੇ ਕਲਸ, ਧਨ ਦੌਲਤ ਲੁੱਟਿਆ, ਜਿਸ ਬਾਰੇ ਇਹ ਅਖਾਣ ਮਸ਼ਹੂਰ ਸੀ, ਖਾਧਾ ਪੀਤਾ ਲਾਹਾ ਦਾ, ਵਾਧਾ ਅਹਿਮਦ ਸ਼ਾਹ ਦਾ।
ਕਈ ਵਾਰ ਲੁੱਟਿਆ ਮਹਿਮੂਦ ਹਿੰਦੂ ਮੰਦਰਾਂ ਨੂੰ।
ਉਹ ਅਹਿਮਦ ਸ਼ਾਹ ਅਬਦਾਲੀ ਦੀ ਗੱਲ ਹੈ ਜੀ, ਨਾਦਰ ਸ਼ਾਹ ਦੇ ਹਮਲੇ ਤੇ ਅਹਿਮਦ ਸ਼ਾਹ ਅਬਦਾਲੀ ਦੇ ਹਮਲੇ, ਜਾਂ ਫਿਰ ਉਹ ਤੋਂ ਇਲਾਵਾ ਗਜ਼ਨਵੀ ਦੇ ਵੀ ਬਹੁਤ ਸਾਰੇ ਹਮਲੇ, 17 ਹਮਲੇ ਉਹਦੇ ਵੀ ਹੋਏ ਭਾਰਤ ਦੇ ਉੱਤੇ।
ਹਾਂਜੀ ਹਾਂਜੀ ਹਾਂਜੀ, ਮਹਿਮੂਦ ਗਜਨੀ ਬਹੁਤ।
ਬੜੀ ਵੱਡੀ ਲੁੱਟ ਕਰਦੇ ਰਹੇ ਲਗਾਤਾਰ ਉਹ, ਔਰ ਬੜਾ ਜ਼ਬਰ ਜਿਹੜਾ ਭਾਰਤ ਦੇ ਲੋਕਾਂ ਦੇ ਉੱਤੇ ਉਸ ਸਮੇਂ ਹੋਇਆ।
ਹਾਂਜੀ ਹਾਂਜੀ
ਗਰੀਬੀ ਦਾ ਕਾਰਨ ਤੁਸੀਂ ਇਹ ਵੀ ਗਿਣਦੇ ਹੋ ਕਿ ਜਿਹੜਾ ਧਨ ਦੌਲਤ ਸੀ ਉਹ ਲੁੱਟ ਕੇ ਲੈ ਜਾਂਦੇ ਰਹੇ ਇਰਾਨੀ ਤੇ ਅਫਗਾਨੀ ਜਿਹੜੇ ਧਾੜਵੀ ਸੀਗੇ ਜੀ।
ਹਾਂਜੀ ਹਾਂਜੀ। ਕਈ ਵਾਰ ਲੁੱਟਿਆ ਮਹਿਮੂਦ ਹਿੰਦੂ ਮੰਦਰਾਂ ਨੂੰ, ਕਰਾਮਾਤ ਪੱਥਰ ਦੀ ਮੂਰਤਾਂ ਵਿਖਾਲੀ ਨਾ, ਪੱਥਰ ਦੀਆਂ ਮੂਰਤਾਂ ਵਿਖਾਲੀ ਨਾ। ਹਿੰਦੂਆਂ ਦੇ ਮੰਦਰਾਂ ਚੋਂ ਸੋਨੇ ਦੇ ਕਲਸ ਲਾਹੇ, ਕੀਤੀ ਮਨਮਾਨੀ ਅੰਨ੍ਹਾ ਹੋਇਆ ਅਬਦਾਲੀ ਨਾ। ਜਿਹੜੇ ਪੰਡਤ ਕਹਿੰਦੇ ਸਨ ਉਹ ਆਪੇ ਅੰਨ੍ਹੇ ਹੋ ਜਾਣਗੇ, ਤੇ ਉਹਨਾਂ ਨੂੰ ਕੋਈ ਨਾ ਵਿਗੜਿਆ, ਉਹਨਾਂ ਨੇ ਲੁੱਟਿਆ ਇਹਨਾਂ ਨੂੰ।
ਹੂੰ ਹੂੰ ਇਹ ਤੇ ਮੇਰੇ ਖਿਆਲ ਬਾਬਰ ਬਾਣੀ 'ਚ ਗੁਰੂ ਸਾਹਿਬ ਨੇ ਵੀ ਜ਼ਿਕਰ ਕੀਤਾ ਹੈ ਕਿ ਕੋਈ ਨਾ ਕੋਈ ਮੁਗਲ ਨਾ ਹੁਆ ਅੰਧਾ।
ਬਾਬਰ।
ਮਤਲਬ ਜਦੋਂ ਬਾਬਰ ਦਾ ਹੱਲਾ ਹੋਣਾ ਸੀ ਉਦੋਂ ਵੀ ਬ੍ਰਾਹਮਣਵਾਦ ਨੇ ਭਰਮ ਪੈਦਾ ਕੀਤਾ ਸੀ ਕਿ ਸਾਡੀ ਧਰਤੀ ਇੰਨੀ ਪਵਿੱਤਰ ਹੈ ਕਿ ਇੱਥੇ ਕੋਈ ਆਏਗਾ ਤਾਂ ਅੰਨ੍ਹਾ ਹੀ ਹੋ ਜਾਏਗਾ।
ਹਾਂਜੀ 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 ਹਾਂਜੀ। ਗੁਰੂ ਨਾਨਕ ਦੇਵ ਜੀ ਨੇ ਆਪਣੀ ਬਾਣੀ ਵਿੱਚ ਜੈਸੀ ਮੈਂ ਆਵੇ ਖਸਮ ਕੀ ਬਾਣੀ ਤੈਸਾ ਕਰੀ ਗਿਆਨ ਵੇ ਲਾਲੋ, ਪਾਪ ਜੰਗਲ ਕਾਜਲੋਂ ਧਾਇਆ, ਜੋਰੀ ਮੰਗੇ ਦਾਨ ਵੇ ਲਾਲੋ, ਸ਼ਰਮ ਧਰਮ ਤੋਂ ਸ਼ਬਦ ਖਲੋਏ ਕੂੜ ਫਿਰੇ ਪ੍ਰਧਾਨ ਵੇ ਲਾਲੋ।
ਹੂੰ ਹੂੰ ਜੋਰੀ ਮੰਗੇ।
ਉਹਨਾਂ ਵੀ ਇਸ ਗੱਲ ਦੀ ਹਾਂ ਦਾ ਨਾਰਾ ਮਾਰਿਆ, ਉਹਨਾਂ ਵੀ ਉਸ ਸਮੇਂ ਦਾ ਹਾਲਾਤ ਨੂੰ ਬਿਆਨ ਕੀਤਾ।
ਜੀ
ਕਾਬਲ ਤੋਂ ਬਾਬਰ ਬਾਦਸ਼ਾਹ, ਯੂਨਾਨ ਤੋਂ ਸਿਕੰਦਰ ਆਇਆ, ਸਭ ਨੇ ਭਾਰਤੀ ਹਿੰਦੂਆਂ ਨੂੰ ਕੁੱਟਿਆ ਅਤੇ ਲੁੱਟਿਆ, ਕਿਸੇ ਨੇ ਵੀ ਘੱਟ ਨਹੀਂ ਕੀਤੀ।
ਜੀ
ਮੁਗਲ ਸਰਕਾਰ ਨੇ ਹਿੰਦੁਸਤਾਨ ਤੇ 700 ਸਾਲ ਰਾਜ ਕੀਤਾ। ਅਮੀਰ ਅਮੀਰ ਹੁੰਦੇ ਗਏ, ਗਰੀਬ ਗੁਰਬਤ ਦੀ ਚੱਕੀ ਵਿੱਚ ਪਿਸਦੇ ਰਹੇ। Punjab ਵਿੱਚ ਸਿੱਖ ਰਾਜ ਦਾ ਸਮਾਂ ਆਇਆ। ਸ਼ੇਰੇ Punjab ਮਹਾਰਾਜਾ Ranjit Singh ਨੇ ਦਰਾ ਖੈਬਰ, ਜਿਸ ਰਸਤੇ ਕਾਬਲ ਕੰਧਾਰ ਤੋਂ ਅਫਗਾਨਿਸਤਾਨ ਤੋਂ ਜਾਬਰ ਜੁਰਮਾਨੇ ਲੰਘ ਕੇ ਭਾਰਤ ਵਿੱਚ ਦਾਖਲ ਹੁੰਦੇ ਸਨ, ਉਹ ਦਰਾ ਖੈਬਰ ਸਦਾ ਲਈ ਬੰਦ ਕਰ ਦਿੱਤਾ। ਮੁਕਤਾ ਕਾਵਿ ਕਿਰਨਾਂ ਵਿੱਚੋਂ ਕੋਈ ਸਤਰਾਂ ਕਹਿ ਰਿਹਾ ਹਾਂ।
ਜੀ।
ਡਿੱਠਾ ਪੜ੍ਹ ਇਤਿਹਾਸ ਦੇ ਪੰਨਿਆਂ ਚੋਂ ਚੇਤਾ ਆ ਗਿਆ ਗੱਲਾਂ ਪੁਰਾਣੀਆਂ ਦਾ, ਨੀਤੀਵਾਨ ਸੁਜਾਨ ਪ੍ਰਵਾਨ ਹੋਇਆ ਮਾਲਕ ਪੰਜਾਂ ਦਰਿਆਵਾਂ ਦੇ ਪਾਣੀਆਂ ਦਾ।
ਹੂੰ ਹੂੰ
ਦਰਾ ਖੈਬਰ ਰਸਤਾ ਕਰ ਬੰਦ ਦਿੱਤਾ, ਮੂੰਹ ਮੋੜਿਆ ਸਿੰਘਾਂ ਦੁਰਾਨੀਆਂ ਦਾ। ਸ਼ੇਰੇ ਮਰਦ ਮਹਾਰਾਜਾ ਰਣਜੀਤ ਕੀਤਾ ਪੈਦਾ ਕਾਫਲਾ ਸੂਰੇ ਲਸਾਨੀਆਂ ਦਾ। ਸੁੱਕੇ ਸਾਹ ਠੱਲ ਪਈ ਜ਼ਾਲਮਾਂ ਨੂੰ, ਗੱਲਾਂ ਭੁੱਲੀਆਂ ਭੁੱਲ ਗਈਆਂ ਨਖਰੇ ਨਾਜ ਦੀਆਂ, ਗੱਲਾਂ ਭੁੱਲ ਗਈਆਂ ਨਖਰੇ ਨਾਜ ਦੀਆਂ। ਉਹਦੇ ਇੱਕ ਇਸ਼ਾਰੇ ਤੇ ਅਟਕ ਅਟਕੇ ਲੋਕੀ ਕਰਨ ਗੱਲਾਂ ਉਹਦੇ ਰਾਜ ਦੀਆਂ। ਸਿੱਖ ਰਾਜ ਦੇ ਸਮੇਂ ਜਨਤਾ ਦਾ ਕੋਈ ਸਾਹ ਸੁਖਾਲਾ ਹੋਇਆ। ਮਹਾਰਾਜਾ Ranjit Singh ਜਿੰਨਾ ਪੈਸਾ ਮੰਦਰ ਨੂੰ ਦਿੰਦਾ ਸੀ, ਓਨਾ ਹੀ ਮਸਜਿਦ ਨੂੰ ਤੇ ਓਨਾ ਹੀ ਗੁਰਦੁਆਰੇ ਨੂੰ ਦਿੰਦੇ ਸਨ।
ਅੱਛਾ ਮੁਕਤਾ ਜੀ, ਤੁਹਾਡੀ ਇਸ ਗੱਲ ਤੋਂ ਥੋੜ੍ਹਾ ਜਿਹਾ ਮੈਂ ਇੱਥੇ ਤੁਹਾਨੂੰ ਹੋਰ ਪੁੱਛਣਾ ਚਾਹੁੰਦਾ ਹਾਂ ਕਿ ਸਿੱਖਾਂ ਦੀ ਆਬਾਦੀ ਮਹਾਰਾਜਾ Ranjit Singh ਦੇ ਵੇਲੇ ਸਿਰਫ 14-15% ਸੀਗੀ, ਬਾਕੀ ਸਾਰੇ ਹਿੰਦੂ ਤੇ ਮੁਸਲਮਾਨ ਸੀ। ਤੁਸੀਂ ਜਿਵੇਂ ਦੱਸ ਰਹੇ ਹੋ ਕਿ ਕੌਮ ਜਿਹੜੀ ਬੇਗੈਰਤ ਤੇ ਇੰਨੀ ਕਮਜ਼ੋਰ ਹੋ ਚੁੱਕੀ ਸੀਗੀ ਕਿ ਉਹਨਾਂ 'ਚ ਹੀਆ ਹੀ ਨਹੀਂ ਸੀ, ਤੇ 15% ਸਿੱਖਾਂ ਦੀ ਜਿਹੜੀ ਸਰਕਾਰ ਸਥਾਪਿਤ ਹੋ ਜਾਣਾ, ਇਹ ਵੀ ਇੱਕ ਇਸ਼ਾਰਾ ਕਰਦਾ ਹੈ ਕਿ ਉਸ ਸਮੇਂ ਜਿਹੜੀ ਖਲਕਤ ਸੀ ਉਹ ਬੜੀ ਕਮਜ਼ੋਰ ਤੇ ਮਤਲਬ ਬੜੀ ਬੁਜ਼ਦਿਲ ਸੀਗੀ ਜੀ।
ਹਾਂਜੀ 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 ਬੁਜ਼ਦਿਲ। ਹਾਂਜੀ,
ਤੇ ਉਸ ਤੋਂ ਬਾਅਦ ਜਦੋਂ ਮਹਾਰਾਜਾ Ranjit Singh ਇੱਕ ਰਾਜ ਐਸਾ ਦਿੰਦਾ, ਰਾਜ ਦਿੰਦਾ ਜਿਹਦੇ ਵਿੱਚ ਸਾਰਿਆਂ ਨੂੰ ਬਰਾਬਰਤਾ, ਸਭ ਨੂੰ ਬਰਾਬਰ ਦੇ ਅਧਿਕਾਰ, ਸਭ ਨੂੰ ਭੋਜਨ ਪੂਰਾ ਮਿਲਦਾ ਸੀਗਾ, ਕਿਸੇ ਨੂੰ ਫਾਹੇ ਨਹੀਂ ਲਾਇਆ ਗਿਆ ਉਹਦੇ ਰਾਜ ਦੇ ਵਿੱਚ।
ਬਰਾਬਰ ਦਾ। ਹਾਂਜੀ ਹਾਂਜੀ
ਕੁਝ ਕਮੀਆਂ ਵੀ ਹੋਣਗੀਆਂ, ਕੁਝ ਗਿਣਾਉਂਦੇ ਨੇ ਕ੍ਰਿਟਿਕ ਉਹਨਾਂ ਦੇ, ਪਰ ਕੁੱਲ ਮਿਲਾ ਕੇ 10-12% 15% ਵਾਲੇ ਲੋਕਾਂ ਨੇ ਬਾਕੀ ਦੇ 85% ਲੋਕਾਂ ਨੂੰ ਜਿਹੜਾ ਰਾਜ ਦਿੱਤਾ, ਉਹ ਇੱਕ ਆਈਡੀਅਲ ਰਾਜ ਸੀਗਾ ਜਿਹਨੂੰ ਅੱਜ ਵੀ ਯਾਦ ਕੀਤਾ ਜਾਂਦਾ।
ਹਾਂਜੀ ਹਾਂਜੀ, ਬਿਲਕੁਲ ਠੀਕ।
ਹਾਂਜੀ।
ਇੱਕ ਵੇਰਾਂ ਲੰਮਾ ਸਮਾਂ ਬਾਰਿਸ਼ ਨਾ ਹੋਣ ਕਰਕੇ ਅੰਨਦਾਣਾ ਪੈਦਾ ਨਾ ਹੋਇਆ, ਦੇਸ਼ ਵਿੱਚ ਕਾਲ ਪੈ ਗਿਆ, ਲੋਕ ਰੋਟੀ ਤੋਂ ਤੰਗ ਹੋ ਗਏ। ਮਹਾਰਾਜਾ Ranjit Singh ਨੇ ਪਿੰਡਾਂ ਸ਼ਹਿਰਾਂ ਵਿੱਚ ਹੋਕਾ ਬਦਵਾ ਫੈਲਾਇਆ। ਲਾਹੌਰ ਦਰਬਾਰ ਵਿੱਚੋਂ ਅੰਨ ਭੰਡਾਰ ਖੁੱਲ੍ਹ ਗਿਆ ਹੈ, ਮੁਫਤੀ ਦਾਣੇ ਰਾਸ਼ਨ ਲੈ ਜਾਵੋ। ਲਾਹੌਰ ਰਹਿਣ ਵਾਲਾ ਇੱਕ ਬੁੱਢੜਾ ਮੋਚੀ ਆਪਣੇ ਛੋਟੇ ਜਿਹੇ ਪੋਤਰੇ ਨੂੰ ਨਾਲ ਲੈ ਕੇ ਆ ਗਿਆ। Modi ਖਾਨੇ ਆ ਚਾਦਰ ਵਿਛਾਈ। ਦਾਣਿਆਂ ਦੀ ਪੰਡ ਭਾਰੀ ਸੀ, ਬਜ਼ੁਰਗ ਚੁੱਕ ਨਾ ਸਕਿਆ। ਇੰਨੇ ਚਿਰ ਨੂੰ ਸ਼ੇਰੇ Punjab ਮਹਾਰਾਜਾ Ranjit Singh ਸਾਦੇ ਲਿਬਾਸ ਵਿੱਚ ਉੱਥੇ ਆ ਗਏ। ਆਪਣੇ ਸਿਰ 'ਤੇ ਦਾਣੇ ਦੀ ਪੰਡ ਚੁੱਕ ਕੇ ਉਸ ਮੋਚੀ ਦੇ ਘਰ ਪਹੁੰਚੇ। ਬੁੱਢੇ ਮੋਚੀ ਕਿਹਾ, ਜਵਾਨਾ ਕੋਈ ਮਜ਼ਦੂਰੀ ਲੈ ਜਾ। ਮਹਾਰਾਜ ਨੇ ਕਿਹਾ, ਮੈਂ ਤਾਂ ਪਰਜਾ ਦਾ ਸੇਵਕ ਹਾਂ, ਮੈਂ ਮਜ਼ਦੂਰੀ ਨਹੀਂ ਲੈਂਦਾ। ਉਸ ਬੁੱਢੇ ਨੂੰ ਪਤਾ ਨਹੀਂ ਸੀ ਕਿ ਇਹੋ ਹੀ ਮਹਾਰਾਜਾ Ranjit Singh ਹੈ। ਇੰਗਲੈਂਡ ਤੋਂ ਈਸਟ ਇੰਡੀਆ ਕੰਪਨੀ ਵਾਲੇ ਆਏ। ਭਾਰਤ ਵਿੱਚ Punjab ਤੋਂ ਬਿਨਾਂ ਬਾਕੀ ਭਾਰਤ ਦੇ ਹਿੱਸੇ 'ਤੇ ਕਬਜ਼ਾ ਕਰ ਲਿਆ। ਸ਼ੇਰੇ Punjab ਮਹਾਰਾਜਾ Ranjit Singh ਦੀ ਮੌਤ ਤੋਂ ਬਾਅਦ ਡੋਗਰਿਆਂ ਦੀ ਕੁੱਟਣ ਨੀਤੀ ਹੋਣ ਕਰਕੇ Punjab ਸਣੇ ਸਾਰੇ ਭਾਰਤ 'ਤੇ ਅੰਗਰੇਜ਼ ਸਰਕਾਰ ਦਾ ਰਾਜ ਹੋ ਗਿਆ। ਪੂਰੇ 190 ਸਾਲ ਭਾਰਤ ਨੂੰ ਗੁਲਾਮੀ ਦੀ ਮਾਰ ਝੱਲਣੀ ਪਈ। ਅੰਗਰੇਜ਼ਾਂ ਨੇ ਭਾਰਤ ਵਿੱਚ ਕੋਈ ਕਾਰਖਾਨਾ, ਇੰਡਸਟਰੀ ਨਹੀਂ ਲਾਈ ਜਿੱਥੋਂ ਲੋਕਾਂ ਨੂੰ ਕੋਈ ਰੋਜ਼ਗਾਰ ਮਿਲ ਸਕੇ। ਭਾਰਤ ਵਿੱਚੋਂ ਧਨ ਦੌਲਤ, ਕੱਚਾ ਮਾਲ, ਕਪਾਹ, ਅੰਨ ਦਾਣੇ ਇੰਗਲੈਂਡ ਭੇਜਦੇ ਰਹੇ। ਕੋਹਨੂਰ ਹੀਰਾ ਵੀ ਲੈ ਗਏ ਇੰਗਲੈਂਡ, ਹੀਰਾ ਵੀ ਇੰਗਲੈਂਡ ਲੈ ਗਏ। ਭਾਰਤ ਦੇ ਲੋਕਾਂ ਨੂੰ ਗਰੀਬੀ ਤੇ ਭੁੱਖਮਰੀ ਦੇ ਮੂੰਹ ਵਿੱਚ ਧੱਕਣ ਲਈ ਅੰਗਰੇਜ਼ਾਂ ਨੇ ਵੀ ਕਸਰ ਨਹੀਂ ਛੱਡੀ। 1947 ਵਿੱਚ ਭਾਰਤ ਆਜ਼ਾਦ ਹੋਇਆ। ਭਾਰਤ ਦੇ ਦੋ ਟੁਕੜੇ ਹੋ ਗਏ, ਹਿੰਦੁਸਤਾਨ ਤੇ ਦੂਜਾ ਪਾਕਿਸਤਾਨ। ਪਾਣੀ ਲੱਗਦੀ ਧਰਤੀ, ਬਹੁਤੀ ਧਰਤੀ ਪਾਕਿਸਤਾਨ ਦੇ ਹਿੱਸੇ ਉਧਰ ਰਹਿ ਗਈ। ਹਿੰਦੁਸਤਾਨ ਦੇ ਹਿੱਸੇ ਮਾਰੂਥਲ, ਰੇਗਿਸਤਾਨ, ਰੇਤਲਾ ਇਲਾਕਾ, MP ਦੇ ਬੰਜਰ ਬੇਆਬਾਦ ਧਰਤੀ ਗਰੀਬੀ ਦਾ ਕਾਰਨ ਵੀ ਬਣੀ। 1947 ਨੂੰ ਭਾਰਤ ਦੀ ਵੰਡ ਸਮੇਂ ਭਾਰਤ ਦੀ ਜਨਸੰਖਿਆ 33 ਕਰੋੜ ਸੀ। ਅੱਜ 140 ਕਰੋੜ ਤੋਂ ਵੱਧ ਜਨਸੰਖਿਆ ਹੈ। ਵਧੀ ਆਬਾਦੀ ਵੀ ਗਰੀਬੀ ਦਾ ਕਾਰਨ ਹੈ।
ਦੋ ਨੁਕਤੇ ਤੁਸੀਂ ਇੱਥੇ ਦੱਸਿਆ ਜੀ, ਇੱਕ ਤਾਂ ਵੰਡ ਦਾ ਹੋਣਾ ਤੇ ਵੰਡ ਦੇ ਵਿੱਚ ਵਧੀਆ ਇਲਾਕਾ ਪਾਕਿਸਤਾਨ ਵਾਲੇ ਪਾਸੇ ਰਹਿ ਜਾਣਾ, ਤੇ ਦੂਸਰਾ ਤੁਸੀਂ ਦੱਸਿਆ ਕਿ ਜਿਹੜਾ ਆਬਾਦੀ ਲਗਾਤਾਰ ਬੜੀ ਤੇਜ਼ੀ ਨਾਲ ਵਧੀ ਆ, ਉਹ ਜ਼ਿਆਦਾ ਭੀੜ ਭੜੱਕਾ ਜਿਹੜਾ ਪਰ ਸਕੁਅਰ ਕਿਲੋਮੀਟਰ ਅਸੀਂ ਕਹਿੰਦੇ ਹਾਂ ਸਭ ਤੋਂ ਜ਼ਿਆਦਾ ਥਿਕਲੀ ਕਰਾਊਡਡ ਏਰੀਆ ਸਾਡਾ ਯੂਪੀ ਦਾ ਜਾਂ ਬਿਹਾਰ ਦਾ, ਇਸ ਕਾਰਨ ਵੀ ਗਰੀਬੀ ਆ ਤੇ ਗਰੀਬੀ ਉੱਥੇ ਜ਼ਿਆਦਾ ਵੀ ਹੈ ਸਾਨੂੰ ਨਜ਼ਰ ਆਉਂਦੀ ਬਾਕੀ ਭਾਰਤ।
ਹਾਂਜੀ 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 ਹਾਂਜੀ
ਉੱਤਰੀ ਭਾਰਤ ਦੇ ਉਹ ਦੋ ਵੱਡੇ ਜਿਹੜੇ ਸੂਬੇ ਆ, ਉੱਥੇ ਜ਼ਿਆਦਾ ਗਰੀਬੀ ਆ, ਤੇ ਜਿਹੜਾ ਨਾਰਥ ਇੰਡੀਆ ਦੇ ਬਾਕੀ ਹਿੱਸਾ ਜਿੱਦਾਂ ਹਰਿਆਣਾ, Punjab ਜਾਂ ਉੱਪਰ ਵਾਲੇ ਪਾਸੇ ਆ ਹਿਮਾਚਲ, ਜੰਮੂ ਕਸ਼ਮੀਰ, ਉੱਥੇ ਉਹ ਨੌਬਤ ਨਹੀਂ ਆ। ਆਬਾਦੀ ਦਾ ਘਣਾ ਹੋਣਾ ਵੀ ਤੁਹਾਡੇ ਹਿਸਾਬ ਨਾਲ ਇੱਕ ਕਾਰਨ ਹੈ ਜੀ।
ਹਾਂਜੀ ਹਾਂਜੀ। ਆਜ਼ਾਦੀ ਤੋਂ ਬਾਅਦ ਤਿੰਨ ਕੁ ਪਲਾਨ ਲੰਘਣ ਤੋਂ ਬਾਅਦ ਜਿੰਨੇ ਵੀ ਪ੍ਰਸ਼ਾਸਕ ਆਏ, ਸਭ ਨੇ ਨਿੱਜੀ ਜਾਇਦਾਦ ਕਾਇਮ ਕਰਨ ਲਈ ਭਾਰਤ ਦਾ ਪੈਸਾ ਬਾਹਰਲੇ ਦੇਸ਼ਾਂ ਵਿੱਚ ਖਰਚ ਕਰਕੇ ਭਾਰਤ ਦੀ ਗਰੀਬੀ ਵਿੱਚ ਹਿੱਸੇਦਾਰ ਬਣਨ ਤੋਂ ਪਿੱਛੇ ਨਹੀਂ ਰਹੇ। ਸਭ ਨੇ ਆਪਣੀਆਂ ਤਿਜੋਰੀਆਂ ਭਰਨ ਲਈ ਆਪਣੇ ਵਤਨ ਨਾਲ ਗੱਦਾਰੀ ਕੀਤੀ। ਭਾਰਤ ਦੀ ਕਰੰਸੀ ਦਾ ਪੱਧਰ ਨੀਵਾਂ ਹੁੰਦਾ ਗਿਆ। ਭਾਰਤ ਦੀ ਅਜੋਕੀ ਸਰਕਾਰ ਨੇ ਘਪਲੇ ਘੁਟਾਲੇ ਕਰਨ ਦਾ ਵੱਖਰਾ ਤਰੀਕਾ ਅਪਣਾ ਲਿਆ। ਮੋਦੀ ਸਾਹਿਬ ਪ੍ਰਧਾਨ ਮੰਤਰੀ ਜੀ ਨੇ ਆਪਣੇ ਨੇੜਲੇ ਦੋਸਤਾਂ ਲਈ, ਭਾਈਵਾਲੀ ਲਈ
ਕਾਰਪੋਰੇਟ ਵਾਲੇ ਦੋਸਤਾਂ ਨੂੰ ਉਹਨਾਂ ਬਹੁਤ ਫਾਇਦੇ ਪਹੁੰਚਾਏ ਜੀ, ਤੇ ਜਿਹੜੇ ਜਿਹੜੇ ਲੋੜਵੰਦ ਲੋਕ ਸੀ ਉਹਨਾਂ ਤੱਕ ਪਹੁੰਚ ਨਹੀਂ ਕਰ ਸਕੇ।
ਹਾਂਜੀ ਹਾਂਜੀ,
ਹਾਂਜੀ,
ਉਹਨਾਂ ਨੂੰ ਕਰਜ਼ੇ ਦੇ ਕੇ ਕਰੋੜਾਂ ਰੁਪਏ ਮਾਫ ਕਰ ਦਿੱਤੇ, ਜਿਨ੍ਹਾਂ ਵਿੱਚ ਨੀਰਵ ਮੋਦੀ, ਲਲਿਤ ਮੋਦੀ, ਅਡਵਾਨੀ, ਅੰਬਾਨੀ, ਕਈ ਕਾਰਪੋਰੇਟ ਪੂੰਜੀਪਤੀਆਂ ਨੂੰ ਪੈਸਾ ਲੁਟਾਇਆ। ਪ੍ਰਧਾਨ ਮੰਤਰੀ ਮੋਦੀ ਜੀ 2014 ਨੂੰ ਇੱਕ ਭਵਿੱਖਤ ਵਾਕ ਭਾਰਤ ਦੀ ਜਨਤਾ ਨੂੰ ਨਾਅਰਾ ਦਿੱਤਾ ਸੀ, ਭਾਰਤ ਵਾਸੀਓ ਅੱਛੇ ਦਿਨ ਆਣੇ ਵਾਲੇ हैं, ਸਭ ਕਾ ਸਾਥ ਸਭ ਕਾ ਵਿਕਾਸ, ਹਰ ਭਾਰਤ ਵਾਸੀ ਦੇ ਖਾਤੇ ਵਿੱਚ 15-15 ਲੱਖ ਰੁਪਇਆ ਦਿੱਤਾ ਜਾਏਗਾ, ਬਾਹਰੋਂ ਕਾਲਾ ਧਨ ਲਿਆਉਂਗਾ, ਨਾ ਖਾਊਂਗਾ ਨਾ ਖਾਣੇ ਦੂੰਗਾ। ਭਵਿੱਖਵਾਦ ਮੋਦੀ ਜੀ ਦਾ ਸੱਚਾ ਹੋ ਗਿਆ। ਕਾਰਪੋਰੇਟ ਘਰਾਣਿਆਂ ਦੇ ਅੱਛੇ ਦਿਨ ਆ ਗਏ। ਮੋਦੀ ਜੀ ਨੇ ਆਪਣੀ ਮਨ ਕੀ ਬਾਤ ਬਹੁਤ ਵਾਰ ਕੀਤੀ, ਪਰ ਕੰਮ ਦੀ ਬਾਤ ਨਹੀਂ ਕੀਤੀ। ਭਾਰਤ ਦੇ ਕਿਸਾਨ ਮਜ਼ਦੂਰ ਬਹੁਤ ਮਿਹਨਤੀ ਹਨ। ਕਿਸਾਨਾਂ ਦੀ ਫਸਲ ਦਾ ਪੂਰਾ ਮੁੱਲ ਉਹਨਾਂ ਨੂੰ ਨਹੀਂ ਮਿਲਦਾ। ਕਿਸਾਨ ਮਜ਼ਦੂਰ ਨੂੰ ਰੋਜ਼ਗਾਰ ਦੇਣ ਦੀ ਬਜਾਏ 5 ਕਿਲੋ ਰਾਸ਼ਨ ਦੇ ਕੇ ਸਰਕਾਰ ਗਰੀਬਾਂ ਦੀ ਭਲਾਈ ਸਮਝਦੀ ਹੈ। ਕੁਰਸੀਆਂ 'ਤੇ ਬੈਠੇ ਉੱਚੇ ਅਹੁਦੇਦਾਰਾਂ ਨੂੰ ਪਤਾ ਨਹੀਂ ਕਿਸਾਨ ਮਜ਼ਦੂਰਾਂ ਨੂੰ ਜੇਠ ਹਾੜ ਦੀ ਮਹੀਨੇ ਦੀ ਅੱਤ ਦੀ ਗਰਮੀ, ਭਾਦਰੋਂ ਦੇ ਚੌਮਾਸੇ ਖੇਤਾਂ ਵਿੱਚ ਕੰਮ ਕਰਦਿਆਂ ਪਸੀਨਾ ਗਰਮੀ ਆਪਣੇ ਪਿੰਡੇ 'ਤੇ ਸਹਾਰਨਾ ਪੈਂਦਾ। ਸਰਦੀ ਦੀ ਰੁੱਤੇ ਪੋਹ ਮਾਘ ਦੇ ਮਹੀਨੇ ਰਾਤ ਦੀ ਹਨੇਰੀ ਰਾਤ ਵਿੱਚ ਕਣਕਾਂ ਨੂੰ ਪਾਣੀ ਲਾਉਣਾ, ਹੱਥ ਪੈਰ ਸੁੰਨੇ ਹੋ ਜਾਂਦੇ ਹਨ। ਕਈ ਕਈ ਰਾਤਾਂ ਸੌਣਾ ਨਸੀਬ ਨਹੀਂ ਹੁੰਦਾ। ਦਿਨ ਰਾਤ ਮਿੱਟੀ ਨਾਲ ਮਿੱਟੀ ਹੋਣਾ ਪੈਂਦਾ ਹੈ। ਹਰ ਦੁਕਾਨਦਾਰ ਆਪਣੇ ਸੌਦੇ ਦੀ ਲਾਗਤ ਮੁੱਲ ਕੱਢ ਕੇ ਮੁਨਾਫੇ ਰੇਟਾਂ ਨਾਲ ਰੇਟ ਫਿਕਸ ਕਰਦਾ ਹੈ, ਪਰ ਕਿਸਾਨ ਦੀ ਫਸਲ ਦਾ ਮੁੱਲ ਵਪਾਰੀ ਆਪਣੀ ਮਰਜ਼ੀ ਨਾਲ ਮੁੱਲ ਲਾਉਂਦਾ ਹੈ। ਕਿਸਾਨ ਆਪਣੇ ਹੱਕਾਂ ਦੀ ਮੰਗ ਲੈ ਕੇ ਦਿੱਲੀ ਦੀਆਂ ਸੜਕਾਂ 'ਤੇ ਸਾਲ ਭਰ ਰੁਲਦੇ ਰਹੇ। 700 ਕਿਸਾਨਾਂ ਦੀ ਮੌਤ ਹੋ ਗਈ। ਭੁੱਖੇ ਤਿਹਾਏ ਭੁੰਜੇ ਸੌਂਦੇ ਰਹੇ। ਸਮੇਂ ਦੀ ਸਰਕਾਰ ਨੇ ਸੁਣਵਾਈ ਨਹੀਂ ਕੀਤੀ। ਸਿਆਲ ਵਿੱਚ ਕਹਿਰਾਂ ਦੀ ਸਰਦੀ ਵਿੱਚ ਕਿਸਾਨਾਂ 'ਤੇ ਠੰਡੇ ਪਾਣੀ ਦੀਆਂ ਤੋਪਾਂ ਚਲਾਈਆਂ ਗਈਆਂ। ਕਈਆਂ ਕਿਸਾਨਾਂ ਨੂੰ ਜੇਲ੍ਹਾਂ ਵਿੱਚ ਕੈਦ ਕੀਤਾ ਗਿਆ। ਮੋਦੀ ਸਾਹਿਬ ਨੇ ਮਨ ਕੀ ਬਾਤ ਬਹੁਤ ਵਾਰ ਕੀਤੀ। 700 ਕਿਸਾਨਾਂ ਦੀ ਮੌਤ 'ਤੇ ਵੀ ਅਫਸੋਸ ਲਈ ਇੱਕ ਲਫ਼ਜ਼ ਵੀ ਨਹੀਂ ਕਿਹਾ। ਸਰਕਾਰ ਵੱਲੋਂ ਹਰ ਇੱਕ ਚੀਜ਼ 'ਤੇ GST tax ਸਭ ਨੂੰ ਦੇਣਾ ਪੈਂਦਾ ਹੈ। ਸਭ ਤੋਂ ਵੱਡੀ ਮਾਰ ਕਿਸਾਨਾਂ ਤੇ ਗਰੀਬਾਂ ਮਜ਼ਦੂਰਾਂ ਨੂੰ ਪੈਂਦੀ ਹੈ। ਮਹਿੰਗਾਈ ਦਾ ਵੱਡਾ ਕਾਰਨ ਪੂੰਜੀਪਤੀ ਕਾਰਪੋਰੇਟ ਜਿੰਸਾਂ ਸਸਤੇ ਭਾਅ ਖਰੀਦ ਕੇ ਸਟਾਕ ਕਰਕੇ ਆਪਣੀ ਮਰਜ਼ੀ ਮੁਤਾਬਕ ਮਹਿੰਗੇ ਰੇਟਾਂ 'ਤੇ ਬਾਜ਼ਾਰ ਵਿੱਚ ਵੇਚਦੇ ਹਨ। ਭਾਰਤ ਵਿੱਚ ਅੰਨ ਦੀ ਕਮੀ ਨਹੀਂ, ਸਿਆਸਤਦਾਨਾਂ ਅਤੇ ਬੇਈਮਾਨਾਂ ਦੀ ਦੇਣ ਹੈ ਗਰੀਬੀ ਅਤੇ ਭੁੱਖਮਰੀ। ਇਹਦੇ 'ਤੇ ਕੁਝ ਲਾਈਨਾਂ ਕਵਿਤਾ ਦੀਆਂ ਕਹਿ ਰਿਹਾ। ਮਨ ਕੀ ਬਾਤ ਸੁਣ ਸੁਣ ਕੇ ਮੋਦੀ ਜੀ ਅਸੀਂ ਅੱਕ ਗਏ ਹਾਂ, ਹੋਰ ਝੂਠ ਹੁਣ ਹਜਮ ਨਹੀਂ ਹੁੰਦਾ, ਹੁਣ ਨੱਕੋ ਨੱਕ ਗਏ ਹਾਂ। ਪੂੰਜੀਪਤੀਆਂ ਦੀ ਹਮਦਰਦੀ ਝਲਕ ਰਹੀ ਕਿਰਦਾਰ ਤੇਰੇ ਚੋਂ, GST ਹਰ ਚੀਜ਼ 'ਤੇ ਟੈਕਸ, ਹੁਣ ਹੋਰ ਲੱਖੋਂ ਕੱਖ ਗਏ ਹਾਂ। ਬੇਰੁਜ਼ਗਾਰੀ ਕਰੇ ਖੁਆਰੀ, ਕੀ ਗਰੀਬ ਦਾ ਜੀਣਾ, ਅੱਛੇ ਦਿਨ ਉਡੀਕਦੇ ਮੋਦੀ ਗੁਰਬਤ ਮਾਰੇ ਥੱਕ ਗਏ ਹਾਂ। ਲੰਮੇ ਸਮੇਂ ਤੋਂ ਲੁਟੇਰਿਆਂ ਦੀਆਂ ਲੁੱਟਾਂ ਖੋਹਾਂ, ਜਗੀਰਦਾਰੀ ਸਿਸਟਮ, ਵਾਧੀ ਆਬਾਦੀ, ਅਨਪੜ੍ਹਤਾ, ਅਫਸਰਸ਼ਾਹੀ ਦੀ ਬੇਈਮਾਨੀ। ਜਦੋਂ ਵੀ ਕਿਸੇ ਨੂੰ ਸੜਕ ਬਣਾਉਣ ਵਾਸਤੇ ਠੇਕੇਦਾਰਾਂ ਨੂੰ ਠੇਕਾ ਦਿੰਦੇ ਨੇ, ਉਦੋਂ ਹਿੱਸਾ ਆਪਣਾ ਪ੍ਰਤੀ ਪਹਿਲੋਂ ਰੱਖ ਲੈਂਦੇ ਨੇ। ਇਸ ਕਰਕੇ ਵੀ ਗਰੀਬੀ ਭਾਰਤ ਵਿੱਚ ਬਹੁਤੀ ਹੈ।
ਜੀ, ਮਤਲਬ ਬੇਈਮਾਨੀ, ਕਰਪਸ਼ਨ ਤੇ ਪਰਿਵਾਰ ਪ੍ਰਸਤੀ, ਨਿੱਜ ਪ੍ਰਸਤੀ ਜਿਹੜੀ ਆ, ਜਿਹੜੇ ਇਹਨਾਂ ਨੇ ਭੈੜੇ ਅਸੂਲ ਬਣਾ ਲਏ, ਇਹਦਾ ਕਰਕੇ ਹੋਇਆ। ਅੱਛਾ, ਮੈਂ ਤੁਹਾਡੇ ਕੋਲ ਆਪਣੇ ਮੁਕਤਾ ਜੀ ਇੱਕ ਸਵਾਲ ਪੁੱਛਣਾ ਚਾਹੁੰਦਾ। ਤੁਸੀਂ ਕਿਸਾਨ ਅੰਦੋਲਨ ਦੀ ਜਾਂ ਕਿਸਾਨਾਂ ਦੀ ਗੱਲ ਕੀਤੀ ਆ। ਕਿਸਾਨ ਅੰਦੋਲਨ ਦੇ ਵਿੱਚ ਇੱਕ ਬੜਾ ਨਾਅਰਾ ਜ਼ੋਰ ਸੀ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਹਾਂਜੀ,
ਮਜ਼ਦੂਰ ਕਿਤੇ ਪਿੱਛੇ ਛੁੱਟ ਕੇ ਲੱਗਦੇ, ਮਜ਼ਦੂਰ ਦੀ ਹਾਲਤ ਕਿਸਾਨ ਨਾਲੋਂ ਵੀ ਬਦਤਰ ਆ। ਉੱਥੇ ਕਿਤੇ ਨਾ ਕਿਤੇ ਲੱਗਦਾ ਹੈ ਕਿ ਜਿਹੜੀਆਂ ਕਿਸਾਨ ਜਥੇਬੰਦੀਆਂ ਜਾਂ ਜਿਹੜੇ ਬਾਕੀ ਬੁੱਧੀਜੀਵੀ ਵਰਗ ਆ, ਉਹ ਉਹਨਾਂ ਦੀ ਸਾਰ ਲੈਣ ਲਈ ਵੀ ਕੋਈ ਹਿੱਕ ਡਾਹ ਕੇ ਕੋਈ ਕੰਮ ਕਰ ਰਿਹਾ ਨਜ਼ਰ ਆਉਂਦਾ?
ਕਿਸਾਨ ਮਜ਼ਦੂਰ ਜਿਹੜੇ ਨੇ, ਮੈਂ ਸਮਝਣਾ ਵੀ ਉਹਨਾਂ ਨੂੰ ਕੰਮ ਤਾਂ ਇੱਥੇ ਮਿਲਣਾ ਹੈ। ਸਾਡੇ ਅੰਬਾਨੀਆਂ ਨੇ, ਅਡਵਾਨੀਆਂ ਨੇ ਆਪਣਾ 100-100 ਏਕੜ ਰਕਬਾ ਲੈ ਕੇ ਉਹਦੇ 'ਚ ਸਰਕਾਰ ਵੱਲੋਂ ਰੇਲਵੇ ਲਾਈਨਾਂ ਵਿਛਾਈਆਂ ਅਤੇ ਕੰਮ ਮੁੱਕ ਗਿਆ। ਕੰਮ ਤਾਂ ਹੁਣ ਕਿਸਾਨਾਂ ਦੇ ਮਜ਼ਦੂਰਾਂ ਨੇ ਕਰਨਾ ਔਰ ਮਜ਼ਦੂਰ ਤੇ ਕਿਸਾਨ 'ਤੇ ਆਖਰ ਸਾਰਾ ਭਾਰ ਪੈਰਾਂ 'ਤੇ ਆਉਣਾ। ਕਿਸਾਨ 'ਤੇ ਭਾਰ ਬਹੁਤਾ ਪੈਂਦਾ ਕਿਉਂਕਿ ਉਹਦੀ ਜਿੰਸ ਦਾ ਮੁੱਲ ਮਿਲਦਾ ਨਹੀਂ। ਮਜ਼ਦੂਰ ਨੇ ਆਪਣੀ ਦਿਹਾੜੀ ਜਿੰਨੀ ਉਹ ਫਿਕਸ ਹੋਈ ਹੈ ਜਾਂ ਜੋ ਰਿਵਾਜ ਚੱਲਦਾ ਉਹਨੂੰ ਮਿਲ ਜਾਣਾ। ਕਿਸਾਨ ਨੂੰ ਪੂਰਾ ਭਾਅ ਨਹੀਂ ਮਿਲਦਾ। ਇਸ ਕਰਕੇ ਉਹਨੂੰ ਤਾਂ ਕਈ ਵਾਰਾਂ ਮਟਰਾਂ ਦੀਆਂ ਬੋਰੀਆਂ ਗਊਆਂ ਨੂੰ ਪਾਉਣੀਆਂ ਪੈਂਦੀਆਂ ਨੇ, ਵੀ ਭਾਅ ਹੀ ਨਹੀਂ ਮਿਲਦਾ ਮੰਡੀ ਵਿੱਚ। ਇਸ ਕਰਕੇ ਕਿਸਾਨ 'ਤੇ ਬਹੁਤਾ ਭਾਰ ਪੈਂਦਾ ਹੈ।
ਮਜ਼ਦੂਰ ਵਿਚਾਰੇ ਦੀ ਹਾਲਤ ਬਹੁਤ ਮਾੜੀ ਹਾਲਤ ਆ।
ਗਰੀਬੀ।
ਚਲੋ ਓਵਰਆਲ ਸਾਰੇ ਭਾਰਤ ਦੇ ਵਿੱਚ ਹੀ ਜਿਹੜੀ ਆ, ਵੈਸੇ ਕਿਹਾ ਇਹ ਜਾਂਦਾ ਕਿ ਤੁਸੀਂ ਹੁਣ ਸਿਆਸੀ ਕੁਝ ਥੋੜ੍ਹਾ ਜਿਹਾ ਛੇੜਿਆ, ਮੈਂ ਤੁਹਾਡੇ ਕੋਲ ਹੋਰ ਗੱਲ ਜਾਣਨੀ ਚਾਹੁੰਦਾ। ਜੇ ਆਪਾਂ ਨੂੰ ਲੱਗ ਰਿਹਾ ਸਾਰਿਆਂ ਨੂੰ ਇਸ ਵੇਲੇ ਕਿ ਮੋਦੀ ਸਾਹਿਬ ਦਾ ਜਿਹੜਾ ਇਹ ਰਜੀਮ ਆ, ਜਿਹੜਾ ਇਹ ਦੌਰ ਚੋਂ ਅਸੀਂ ਨਿਕਲ ਰਹੇ ਆ, ਉਹਦੇ ਵਿੱਚ ਸਾਡੀ ਹਾਲਤ ਪਹਿਲਾਂ ਨਾਲੋਂ ਵੀ ਭੈੜੀ ਹੋਈ ਆ, ਇਲੈਕਸ਼ਨ ਫੇਰ ਆਉਣ ਵਾਲੀ ਆ, ਹੁਣ ਲੋਕੀ ਕਿੱਦਾਂ ਸੋਚ ਰਹੇ ਨੇ, ਹੁਣ ਲੋਕੀ ਕੀ ਸੋਚਦੇ ਨੇ?
ਹਾਂਜੀ ਹਾਂਜੀ ਹਾਂਜੀ। ਹੁਣ ਤੇ
ਕਿਉਂਕਿ ਆਪਾਂ ਪਰਖਿਆ ਹੋਇਆ, ਕਾਂਗਰਸ ਨੂੰ ਵੀ ਲੰਬਾ ਸਮਾਂ ਪਰਖਿਆ ਹੋਇਆ, ਔਰ ਬਾਕੀ ਜਿਹੜੀਆਂ ਰੀਜਨਲ ਪਾਰਟੀਆਂ ਨੇ, ਆਪਾਂ ਅਕਾਲੀ ਦਲ ਨੂੰ ਵੀ ਵੇਖਿਆ ਹੋਇਆ ਕਿ ਗੱਲਾਂ ਕਿਸਾਨਾਂ ਦੀਆਂ ਕੀਤੀਆਂ ਪਰ ਉਹਨਾਂ ਦੇ ਹਿੱਤ ਨਹੀਂ ਪੂਰੇ।
ਹਾਂਜੀ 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 ਨਹੀਂ ਪੂਰੇ।
Punjab ਉਹਨਾਂ ਦੇ ਰਾਜ ਦੇ ਦੌਰਾਨ Punjab ਦੇ ਹੋਰ ਟੋਟੇ ਹੋਏ, Punjab ਹੋਰ ਗਰੀਬ ਹੋਇਆ, Punjab ਹੋਰ ਕਮਜ਼ੋਰ ਹੋਇਆ।
ਹਾਂਜੀ ਹਾਂਜੀ ਬਿਲਕੁਲ।
ਤੇ ਕੀ ਹੁਣ ਆਪਾਂ ਨੂੰ ਹੁਣ ਕੀ ਲੱਗਦਾ ਕਿ ਲੋਕ ਕੀ ਸੋਚ ਰਹੇ ਨੇ ਭਾਰਤ ਦੇ, ਇਹ ਜਿੱਲੜ ਚੋਂ ਨਿਕਲਣ ਲਈ ਕਿਹੋ ਜਿਹਾ ਉਪਰਾਲਾ ਕਰਨਾ ਚਾਹੁੰਦੇ ਨੇ?
ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ ਕਿਉਂਕਿ 24 ਦੀਆਂ ਵੋਟਾਂ ਵਿੱਚ, ਇਲੈਕਸ਼ਨ ਵਿੱਚ ਪਤਾ ਲੱਗਣਾ ਵੀ ਲੋਕ ਕੀ ਫਤਵਾ ਦਿੰਦੇ ਨੇ ਔਰ ਲੋਕਾਂ ਦੀ ਭਾਵਨਾ ਅੰਦਰਲੀ ਉਹ ਉਗੜ ਕੇ ਸਾਹਮਣੇ ਆ ਜਾਣੀ ਹੈ।
ਹੂੰ ਹੂੰ
ਗਰੀਬੀ ਇੱਕ ਐਸੀ ਵੱਡੀ ਮਾਰ ਹੈ, ਉਹਦੇ ਬਾਰੇ ਕੁਝ ਇੱਕ ਸ਼ਾਇਰ ਦੀ ਕੋਈ ਲਾਈਨਾਂ ਮੈਂ ਕਹਿਣ ਲੱਗਾ।
ਹੂੰ ਹੂੰ
ਜੀਣਾ ਜੱਗ ਤੇ ਭਲਾ ਗਰੀਬ ਦਾ ਕੀ, ਚਾਹੇ ਚਿੱਤ ਜੇ ਕਦੇ ਬਹਾਰ ਨੂੰ ਵੀ।
ਹੂੰ ਹੂੰ
ਲੋਕੀ ਹੱਟੀਆਂ ਦੇ ਬੂਹੇ ਮਾਰ ਲੈਂਦੇ, ਖੁਸ਼ੀ ਨਾਲ ਜੇ ਜਾਏ ਬਾਜ਼ਾਰ ਨੂੰ ਵੀ। ਠੀਕ ਹੈ ਤੁਹਾਡੀ ਗੱਲ, ਗਰੀਬ ਦਾ ਜੀਣਾ ਬਹੁਤ ਔਖਾ ਹੈ, ਮੁਸ਼ਕਲ ਹੈ। ਕੂੰਦਾ ਸੁਣ ਕੇ ਲੈਣ ਬਾਜ਼ਾਰ ਦੀ ਵਾਹ, ਮਿਲਣ ਜਾਏ ਗਰੀਬ ਨੂੰ ਯਾਰ, ਗਰੀਬ ਜੇ ਯਾਰ ਨੂੰ ਵੀ। ਅੰਗ ਸਾਗ ਸਭ ਮੁੱਖ ਭੁਆ ਲੈਂਦੇ, ਭੁੱਲ ਜਾਣ ਗਰੀਬ ਦੇ ਪਿਆਰ ਨੂੰ ਵੀ। ਪਵੇ ਰਾਤ ਆਰਾਮ ਦੇ ਨਾਲ ਲੋਕੀ ਅੱਖਾਂ ਮੀਟ ਲਗਾਮ ਦੇ ਤਾੜੀਆਂ ਨੂੰ। ਢਿੱਡੋਂ ਭੁੱਖੇ ਗਰੀਬ ਨੂੰ ਨੀਂਦ ਕਿੱਥੇ, ਰੋ ਰੋ ਝੂਰਦਾ ਕਿਸਮਤਾਂ ਮਾੜੀਆਂ ਨੂੰ। ਗਰੀਬੀ ਅਮੀਰੀ ਇਹਨਾਂ ਕਾਰਪੋਰੇਟਾਂ ਦੀ, ਜਿਨ੍ਹਾਂ ਨੇ ਫਸਲ ਸਸਤੇ ਭਾਅ 'ਤੇ ਖਰੀਦ ਕੇ ਦੱਬ ਕੇ ਸਾਲ ਭਰ ਜਦੋਂ ਰੇਟ ਬਾਜ਼ਾਰ ਦੇ ਪੂਰਾ ਤੇਲ ਨੱਕ 'ਚ ਦਮ ਆ ਜਾਣਾ, ਉਦੋਂ ਬਾਹਰ ਕੱਢ ਦੇਣੀ। ਇਸ ਕਰਕੇ ਗਰੀਬੀ ਦੇਣ ਇਹਨਾਂ ਦੀ ਹੈ। ਹੁਣ ਇੱਕ ਕਵਿਤਾ ਮੈਂ ਜਿਹੜੀ ਇੱਥੇ ਆ ਕੇ ਕੈਨੇਡਾ ਦੀ ਧਰਤੀ ਤੇ ਜੋ ਮੈਂ ਮਹਿਸੂਸ ਕੀਤਾ ਹੈ, ਉਹ ਪਤਾ ਨਹੀਂ ਉਹ ਠੀਕ ਹੋਣਾ ਕਿ ਜਦ ਤੁਹਾਡੇ ਪ੍ਰਵਾਨ ਹੋਣਾ ਕਿ ਨਹੀਂ।
ਨਹੀਂ ਨਹੀਂ, ਬਿਲਕੁਲ। ਕਵੀ ਤੇ ਵੇਖੋ ਜੀ, ਜਿੱਥੇ ਵੀ ਜਾਂਦੇ ਸੰਵੇਦਨਸ਼ੀਲ ਹੁੰਦੇ ਆ ਕਵੀ, ਤੇ ਉਸ ਮੁਆਸ਼ਰੇ ਨੂੰ, ਉਸ ਭਾਈਚਾਰੇ ਨੂੰ, ਉਹਨਾਂ ਦੀ ਨਬਜ਼ ਨੂੰ ਜ਼ਿਆਦਾ ਟਟੋਲ ਲੈਂਦੇ ਸੀ ਨੇੜਿਓਂ। ਤੇ ਕੈਨੇਡਾ ਬਾਰੇ ਵੀ ਅਖੀਰ ਵਿੱਚ ਜੀ ਇੱਕ ਕਵਿਤਾ, ਕਿਉਂਕਿ ਮੁਕਤਾ ਜੀ ਨਾਲ ਨਾਲ ਪੋਇਟ ਵੀ ਨੇ, ਰਾਈਟਰ ਨੇ, ਭਾਵੇਂ ਤੁਸੀਂ ਉਹਨਾਂ ਦੇ ਲਿਬਾਸ ਤੋਂ ਵੇਖਦੇ ਹੋਵੋਗੇ ਕਿ ਬਹੁਤ ਧਾਰਮਿਕ ਵਿਅਕਤੀ ਨੇ, ਪਰ ਉਹਨਾਂ ਨੇ ਬੜੇ ਸੋਹਣੇ ਤਰੀਕੇ ਨਾਲ ਸਾਨੂੰ ਭਾਰਤ ਦੀਆਂ ਜਿਹੜੀਆਂ ਵੱਡੀਆਂ ਸਮੱਸਿਆਵਾਂ ਨੇ, ਹਾਲਾਂਕਿ ਜਦੋਂ ਆਪਾਂ ਬਾਕੀ ਕੁਝ ਲੋਕਾਂ ਜਿਹੜੇ ਸਕਾਲਰ ਨੇ ਉਹਨਾਂ ਦੀ ਗੱਲ ਕਰਦੇ ਹਾਂ ਤਾਂ ਧਰਮ ਦੇ ਵਿੱਚ ਰਹਿੰਦੇ ਹੋਇਆਂ ਵੀ, ਭਾਵੇਂ ਆਚਾਰੀਆ ਰਜਨੀਸ਼ ਦੀ ਗੱਲ ਕਰ ਲਈਏ, ਉਹਨਾਂ ਬਾਰੇ ਊਟ ਪਟਾਂਗ ਵੀ ਬੜਾ ਕੁਝ ਕਿਹਾ ਜਾਂਦਾ, ਉਹਨਾਂ ਨੇ ਵੀ ਭਾਰਤ ਦੀ ਗਰੀਬੀ ਦੇ ਬਾਰੇ ਬਹੁਤ ਹੀ ਮਹੱਤਵਪੂਰਨ ਗੱਲਾਂ ਕੀਤੀਆਂ। ਤੇ ਇਸ ਗੱਲ ਦੀ ਖੁਸ਼ੀ ਵੀ ਹੁੰਦੀ ਹੈ ਕਿ ਸਾਡੇ ਧਾਰਮਿਕ ਆਗੂ ਜਿਹੜੇ ਆ ਉਹ ਪੋਲੀਟੀਕਲੀ ਵੀ ਚੇਤਨ ਨੇ ਔਰ ਇਕਨੋਮਿਕਸ ਦਾ ਵੀ ਉਹਨਾਂ ਨੂੰ ਸਮਝ ਹੈ। ਇਹੀ ਗੁਣ ਜਿਹੜੇ ਆ ਉਹ ਕਿਸੇ ਵਿਅਕਤੀ ਨੂੰ ਦੂਜਿਆਂ ਤੋਂ ਵੱਖਰਾਉਂਦੇ ਨੇ। ਸੋ ਮੁਕਤਾ ਜੀ ਨੇ ਸਾਨੂੰ ਬੜਾ ਵਧੀਆ ਦੱਸਿਆ ਗਰੀਬੀ ਦੇ ਕਾਰਨ, ਕਿਉਂਕਿ ਅੱਜ ਕੱਲ੍ਹ ਉਹ ਕੈਨੇਡਾ ਆਏ ਹੋਏ ਨੇ ਤੇ ਕੈਨੇਡਾ ਬਾਰੇ ਉਹਨਾਂ ਦੇ ਕੀ ਵਿਚਾਰ ਆ, ਉਹ ਇੱਕ ਕਵਿਤਾ ਦੇ ਰੂਪ ਚ ਅਖੀਰ ਚ ਤੁਹਾਡੇ ਨਾਲ ਅਸੀਂ ਸਾਂਝਾ ਕਰਨ ਦੀ ਖੁਸ਼ੀ ਲੈ ਰਹੇ ਹਾਂ ਜੀ।
ਆਲੀਸ਼ਾਨ ਬਿਲਡਿੰਗਾਂ ਟਾਵਰ, ਵਿਕਸਿਤ ਦੇਸ਼ ਕੈਨੇਡਾ ਏ। ਚੌੜੀਆਂ ਸੜਕਾਂ ਸੁੱਖ ਸਮਰਿੱਧੀਆਂ, ਰਕਬਾ ਦੂਰ ਦਰੇਡਾ ਏ।
ਆਈਲੈਟਸ ਅੰਗਰੇਜ਼ੀ ਭਾਸ਼ਾ ਜੇ ਨਹੀਂ ਪੜ੍ਹਨੀ ਆਉਂਦੀ, ਕਾਮਯਾਬ ਨਹੀਂ ਇੱਥੇ ਕੋਈ ਗੱਭਰੂ ਬੁੱਢ ਬਲੇਡਾ ਏ। ਕਦਰ ਵਕਤ ਦੀ ਅਤੀ ਜ਼ਰੂਰੀ, ਪੇਸ਼ੀ ਜਿਵੇਂ ਕਚਹਿਰੀ ਦੀ। ਕਦਰ ਵਕਤ ਦੀ ਅਤੀ ਜ਼ਰੂਰੀ, ਪੇਸ਼ੀ ਜਿਵੇਂ ਕਚਹਿਰੀ ਦੀ।
ਹੂੰ ਹੂੰ
ਸੁੱਖ ਦੀ ਨੀਂਦ ਨਾ ਤਾਜ਼ਾ ਖਾਣਾ, ਐਸ਼ ਆਰਾਮ ਪਰੇਡਾ ਏ।
ਹੂੰ
ਮਿੱਠੀ ਜੇਲ੍ਹ ਕੈਨੇਡਾ ਅੰਦਰ ਕੈਦੀ ਵੇਖੇ ਲੋਕੀ, ਚਾਦਰ ਵੇਖ ਕੇ ਪੈਰ ਪਸਾਰਿਆ ਫਿਰ ਨਾ ਲੱਗਦਾ ਠੇਡਾ ਏ।
ਹੂੰ
ਮਹਿਕ ਡਾਲਰਾਂ ਦੀ ਖਿੱਚ ਬੰਨ੍ਹਦੀ, ਦੌੜ 'ਚ ਹਰ ਕੋਈ ਸ਼ਾਮਲ, ਜਿਗਰੀ ਰਿਸ਼ਤੇ ਫਿੱਕੇ ਲੱਗਦੇ, ਕੈਨੇਡਾ ਖੂਬ ਛਲੇਡਾ ਏ। ਨਹੀਂ ਲੱਗਦੇ ਰੁੱਖਾਂ ਨੂੰ ਡਾਲਰ, ਕੋਈ ਭੁਲੇਖਾ ਖਾਵੇ ਨਾ, ਕੰਮ ਮਿਲੇ ਤਾਂ ਸੌਖਾ ਜੀਵਨ, ਨਹੀਂ ਤਾਂ ਟੇਢਾ ਮੇਢਾ ਏ।
ਹੂੰ ਹੂੰ।
ਦੂਰ ਦੇ ਢੋਲ ਸੁਹਾਣੇ ਇੱਥੇ ਕੋਈ ਗਰੀਬ ਨੂੰ ਪੁੱਛਦਾ ਨਹੀਂ, ਬੇਰੁਜ਼ਗਾਰੀ ਨਿਰੀ ਖੁਆਰੀ, ਭਾਵੇਂ ਰੁਤਬਾ ਕਿੱਡਾ ਏ। ਸੁੰਦਰ ਵਾਤਾਵਰਨ ਸ਼ਾਂਤੀ, ਹਰ ਕੋਈ ਇੱਥੇ ਫੰਨੇ ਖਾਂ, ਪੈਸੇ ਸੰਗ ਸਰਦਾਰੀ ਮੁਕਤਾ, ਹਰ ਕੋਈ ਇੱਕੋ ਜਿੱਡਾ ਏ। ਪੈਸੇ ਸੰਗ ਸਰਦਾਰੀ ਮੁਕਤਾ, ਹਰ ਕੋਈ ਇੱਕੋ ਜਿੱਡਾ ਏ। ਧੰਨਵਾਦ।
ਬਹੁਤ ਖੂਬ ਜੀ, ਬਹੁਤ ਵਧੀਆ ਕਵਿਤਾ ਵੀ ਤੁਹਾਡੀ ਔਰ ਕੈਨੇਡਾ ਦੇ ਬਾਰੇ ਵੀ ਇਹਨਾਂ ਦੇ ਜਿਹੜੇ ਜਜ਼ਬਾਤ ਨੇ ਜੀ, ਉਹ ਅਸੀਂ ਤੁਹਾਡੇ ਨਾਲ ਸਾਂਝੇ ਕੀਤੇ ਔਰ ਭਾਰਤ ਦੇ ਗਰੀਬੀ ਦੇ ਕਾਰਨਾਂ ਵਿੱਚ ਜਿਹੜੇ ਮੂਲ ਕਾਰਨ ਨੇ, ਉਹ ਉਹਨਾਂ ਨੇ ਗਿਣਾਏ ਨੇ। ਵਾਕਿਆ ਹੀ ਉਹ ਧਿਆਨ ਦੇਣ ਦੀ ਗੱਲ ਹੈ ਕਿ ਸਾਡੇ ਮੁਲਕ ਦੇ ਜਿਹੜੀ ਬਰਬਾਦੀ ਦੇ ਕੀ ਕਾਰਨ ਨੇ। ਦੂਜੇ ਪਾਸੇ ਅਸੀਂ ਚੰਦ ਤੇ ਪਹੁੰਚ ਰਹੇ ਹਾਂ, ਬਹੁਤ ਸਾਰਾ ਪੈਸਾ ਅਸੀਂ ਉਸ ਪਾਸੇ ਵੀ ਖਰਚ ਰਹੇ ਹਾਂ, ਪਰ ਜਿਹੜਾ ਇੱਕ ਧਿਆਨ ਦੇਣ ਦੀ ਲੋੜ ਹੈ, ਜਿਹੜਾ ਧਿਆਨ ਸਾਡੇ ਗੁਰੂ ਸਾਹਿਬਾਂ ਨੇ ਆਮ ਨਿਮਾਣੇ ਬੰਦੇ ਦੀ ਜਦੋਂ ਕਿਹਾ ਗੁਰੂ ਸਾਹਿਬ ਨੇ, ਨੀਚਾਂ ਅੰਦਰ ਨੀਚ ਜਾਤ ਨੀਚੀ ਹੂੰ ਅਤ ਨੀਚ ਤੇ ਮੇਰੀ ਵੱਡਿਆਂ ਸੰਗ ਕੀ ਰੀਤ, ਤੇ ਉਸ ਅਸੂਲਾਂ ਨੂੰ ਨਾਲ ਲੈ ਕੇ ਚੱਲੀਏ ਤੇ ਜਿਹੜੇ ਸਾਡੇ ਤੋਂ ਪਿੱਛੇ ਰਹਿ ਗਏ ਆ ਉਹਨਾਂ ਦੀ ਵੀ ਬਾਂਹ ਫੜੀਏ ਤੇ ਅਗਲੀ ਦੌੜ 'ਚ ਸ਼ਾਮਲ ਨਾ ਹੋਈਏ, ਭਾਵੇਂ ਕੈਨੇਡਾ ਰਹੀਏ ਤੇ ਭਾਵੇਂ ਭਾਰਤ ਰਹੀਏ, ਤੇ ਅਸੀਂ ਚੰਗਾ ਜੀਵਨ ਬਤੀਤ ਕਰ ਸਕਦੇ ਹਾਂ ਜੇ ਅਸੀਂ ਗੁਰਬਾਣੀ ਤੋਂ ਤੇ ਗੁਰੂ ਸਾਹਿਬਾਂ ਦੀਆਂ ਸਿੱਖਿਆ ਤੋਂ ਸੇਧ ਲੈ ਲਈਏ, ਜਿੱਦਾਂ ਸਾਨੂੰ ਮੁਕਤਾ ਜੀ ਨੇ ਸਮਝਾਇਆ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ।
ਬਹੁਤ ਵਧੀਆ ਤੁਸੀਂ ਗੱਲਾਂ ਸਾਡੇ ਨਾਲ ਕੀਤੀਆਂ, ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ।